ਦੁਨੀਆ ਦੇ ਵੱਖ-ਵੱਖ ਕੋਨਿਆਂ 'ਚ ਬੈਠੇ PTC ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। Gurbani ਦਾ ਬੜਾ ਸੋਹਣਾ ਫਰਮਾਨ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਅੱਜ ਜਦੋਂ ਸੰਸਾਰ ਦੇ ਲੋਕਾਂ ਵੱਲ ਵੇਖਦੇ, ਹਰ ਕੋਈ ਆਪਣੇ ਵਾਸਤੇ ਜੀ ਰਿਹਾ, ਆਪਣੇ ਵਾਸਤੇ ਕਰ ਰਿਹਾ, ਪਰੰਤੂ ਕੁਝ ਗੁਰੂ ਕੇ ਪਿਆਰੇ, ਕੁਝ ਗੁਰੂ ਕੇ ਮਰਜੀਵੜੇ ਯੋਧੇ ਜਿਹੜੇ ਉਹ ਜਿਉਂਦਾ ਨੇ, ਜਿਹੜੇ ਦੁਨੀਆ ਵਾਸਤੇ ਜਿਉਂਦੇ ਨੇ, ਜਿਹੜੇ ਦੂਜੇ ਸਮਾਜ ਦੀ ਭਲਾਈ ਖਾਤਰ ਆਪਣੀ ਜ਼ਿੰਦਗੀ ਨੂੰ ਨਿਛਾਵਰ ਕਰ ਦਿੰਦੇ ਨੇ। ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਕ ਇਹੋ ਜਿਹੀ ਸ਼ਖਸੀਅਤ ਜੰਮੂ ਦੀ ਧਰਤੀ ਤੇ ਰਹਿਣ ਵਾਲੇ ਸਾਡੇ ਅਤੀ ਸਤਿਕਾਰਯੋਗ ਸਰਦਾਰ ਹਰਪਿਆਸ ਸਿੰਘ, ਨਾਮ ਤੋਂ ਹੀ ਤੁਸੀਂ ਵਾਕਿਫ ਹੋ ਗਏ ਹੋਵੋਗੇ। ਇੱਕ ਰਨਰ ਦੇ ਤੌਰ ਤੇ ਪਹਿਚਾਣ ਕਰਾਈ ਜਾਵੇ, ਇੱਕ ਸਾਈਕਲਿਸਟ ਤੌਰ ਤੇ ਪਹਿਚਾਣ ਕਰਾਈ ਜਾਵੇ, ਇੱਕ ਜਾਂ ਸਮਾਜ ਸੇਵੀ ਤੌਰ ਤੇ ਪਹਿਚਾਣ ਕਰਾਈ ਜਾਵੇ। ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ,
ਭਾਈ ਸਾਹਿਬ, ਅਕਸਰ ਵੇਖਿਆ ਜਾਂਦਾ ਹੈ, ਇਨਸਾਨ ਜਦੋਂ ਜ਼ਿੰਦਗੀ ਜਿਉਂਦਾ ਹੈ, ਸਰੀਰ ਨੂੰ ਕੋਈ ਰੋਗ ਨਾ ਲੱਗੇ, ਸੋਹਣੀ ਤਰੱਕੀ ਕਰਾਂ ਮੈਂ, ਸੋਹਣਾ ਇੱਜ਼ਤ ਮਾਨ ਹਾਸਲ ਕਰਾਂ ਸੰਸਾਰ 'ਚ, ਇਹੀ ਚਾਹੁੰਦਾ ਹੈ। ਖਾਣਾ ਪੀਣਾ ਅੱਛਾ ਹੋਵੇ, ਸਿਹਤ ਅੱਛੀ ਹੋਵੇ। ਪਰੰਤੂ ਜਦੋਂ ਤੁਹਾਡੇ ਵੱਲੋਂ ਕੀਤੇ ਕੰਮਾਂ ਵੱਲ ਵੇਖਦੇ ਹਾਂ, ਬੈਸਟ ਰਨਰ ਵੀ ਤੁਸੀਂ ਕਹਿਲਾਏ ਜਾਂਦੇ ਹੋ, ਬੈਸਟ ਸਾਈਕਲਿਸਟ ਵੀ ਤੁਸੀਂ ਕਹਿਲਾਏ ਜਾਂਦੇ ਹੋ। ਜੇਕਰ ਵਾਤਾਵਰਣ ਦੀ ਸਾਂਭ ਸੰਭਾਲ ਦੀ ਗੱਲ ਆਵੇ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਉਸ ਵਾਤਾਵਰਣ ਨੂੰ ਸੰਭਾਲਣ ਵਾਸਤੇ ਬੜੇ ਵੱਡੇ ਕਾਰਜ ਕੀਤੇ ਜਾਂਦੇ ਨੇ। ਜ਼ਿੰਦਗੀ ਦੀ ਸ਼ੁਰੂਆਤ ਬਤੌਰ ਸਾਈਕਲਿਸਟ ਕਿਵੇਂ ਹੋਈ?
ਪਹਿਲੇ ਤੇ ਮੈਂ ਇਹ ਚੀਜ਼ ਜ਼ਰੂਰ ਕਹਾਂਗਾ ਕਿ ਬੈਸਟ ਮੈਂ ਨਹੀਂ, ਬੈਸਟ ਮੇਰਾ ਉਹ ਅਕਾਲ ਪੁਰਖ ਪਰਮਾਤਮਾ ਗੁਰੂ ਸਾਹਿਬ, ਜਿਨ੍ਹਾਂ ਨੇ ਸੋਝੀ ਦਿੱਤੀ, ਜਿਨ੍ਹਾਂ ਨੇ ਹਿੰਮਤ ਦਿੱਤੀ ਔਰ ਅਸੀਂ ਇਸ ਰਾਹ ਤੁਰ ਪਏ। 1996 'ਚ, 1996 ਦੇ ਵਿੱਚ ਮੈਨੂੰ ਬਾਹਰ ਜਾਣ ਦਾ ਮੌਕਾ ਮਿਲਿਆ। ਉੱਥੇ ਬਹੁਤ ਸਾਰੇ ਲੋਕਾਂ ਨੂੰ ਦੇਖਦੇ ਸੀ ਫਿਟਨੈਸ ਵਾਲੀ ਸਾਈਡ। ਉਸ ਤੋਂ ਪਹਿਲੇ ਇੱਥੇ ਅਸੀਂ ਕਿਧਰੇ ਵੀ ਜਾਣਾ ਤੇ ਬਾਈਕ ਲੈ ਲੈਣੀ, ਕੱਢ ਲੈਣੀ, ਸਕੂਟਰ ਕੱਢ ਲੈਣਾ। ਜਦੋਂ ਉੱਥੇ ਜਾ ਕੇ ਲੋਕਾਂ 'ਚ ਵਿਚਰਨ ਦਾ ਮੌਕਾ ਮਿਲਿਆ, ਮੈਂ ਜਿਸ ਫੈਕਟਰੀ, ਜਿਸ ਅਦਾਰੇ 'ਚ ਮੈਂ ਜੌਬ ਕਰਦਾ ਸੀ, ਤੇ ਉੱਥੇ ਮਾਲਕ ਵੀ ਸਾਈਕਲ ਲੈ ਕੇ ਆ ਰਿਹਾ ਹੈ, ਬੇਟਾ ਵੀ ਸਾਈਕਲ ਲੈ ਕੇ ਆ ਰਿਹਾ। ਤੋ ਮਨ 'ਚ ਆਇਆ ਕਿ ਬਈ ਇਤਨੇ ਇਤਨੇ ਬੜੇ ਲੋਕ ਹਨ, ਇਤਨੇ ਇਤਨੇ ਰਈਸ ਲੋਕ ਹਨ, ਸਾਈਕਲ ਤੇ ਆ ਰਹੇ, ਕੁਛ ਤੇ ਹੈ।
ਸਾਈਕਲ ਤੇ ਆ ਰਹੇ ਨੇ,
ਤੇ ਜਦੋਂ ਪੜਚੋਲ ਕੀਤੀ, ਉਹਦੇ ਵਿੱਚ ਜਾ ਕੇ ਤਹਿ ਤੇ ਜਾਣ ਦੀ ਕੋਸ਼ਿਸ਼ ਕੀਤੀ, ਉਹ ਵੀ ਗੁਰੂ ਸਾਹਿਬ ਨੇ ਹੀ ਕਰਵਾਈ, ਉਸ ਮਾਲਿਕ ਨੇ ਹੀ ਸੋਝੀ ਦਿੱਤੀ ਕਿ ਬੇਟਾ ਆਇਓ, ਕੀ ਪਤਾ ਉੱਥੇ ਜਾਣਾ ਵੀ ਉਸ ਮਾਲਿਕ ਦਾ ਇਹੀ ਇਹ ਭਾਣਾ ਸੀ ਕਿ ਬਈ ਉੱਥੇ ਜਾ ਕੇ ਇਸ ਚੀਜ਼ ਦੀ ਪੜਤੋਲ ਤੇ ਸਾਨੂੰ ਸੋਝੀ ਆ ਗਈ। ਉਸ ਤੋਂ ਪਹਿਲੇ ਮੈਂ ਬਹੁਤ ਸਾਰੀ ਡਿਜ਼ੀਜ਼ ਨਾਲ ਗ੍ਰਸਤ ਸੀ। ਮੈਨੂੰ BP, sugar, BP and cholesterol, high cholesterol, uric acid, back the problem
ਮੌਜੂਦਾ ਸਮੇਂ ਸਾਰੇ ਸੰਸਾਰ ਦੇ ਵਿੱਚ ਮਨੁੱਖਾਂ ਨੂੰ ਹੈ।
ਸਨ, ਤੇ ਜਦੋਂ ਉੱਥੇ ਜਾ ਕੇ ਉਹ ਚੀਜ਼ਾਂ ਦੇਖੀਆਂ ਤੇ ਮਨ 'ਚ ਆਇਆ ਕਿ ਬਈ ਇਹ ਚੀਜ਼ਾਂ ਅਸੀਂ ਆਪਣੇ ਸਮਾਜ ਕਿਉਂ ਨਹੀਂ ਕਰ ਸਕਦੇ ਜਾ ਕੇ।
ਕਿਆ ਬਾਤ ਹੈ।
ਉੱਥੋਂ ਸ਼ੁਰੂਆਤ ਹੋ ਗਈ 1996 'ਚ।
ਉੱਥੇ ਹੀ ਇੱਕ ਸੰਸਥਾ ਦਾ ਨਾਮ ਸੋਚ ਲਿਆ ਕਿ ਜਾ ਕੇ ਕਰਨਾ ਕੀ ਹੈ। ਗੁਰੂ ਸਾਹਿਬ ਨੂੰ ਅਰਦਾਸ ਕੀਤੀ, ਗੁਰੂ ਸਾਹਿਬ ਨੇ ਸੋਝੀ ਦੇ ਦਿੱਤੀ, ਗੁਰੂ ਸਾਹਿਬ ਨੇ ਉਸ ਰਾਹ ਪਾਤਾ। ਜਦੋਂ ਵਾਪਸ 98 'ਚ ਇੱਥੇ ਆਇਆ ਤੇ ਹਲਕੀ ਹਲਕੀ ਸ਼ੁਰੂਆਤ ਹੋ ਗਈ।
ਓਕੇ।
ਬਸ ਉਹ ਚੱਲਦਾ ਗਿਆ, ਇਕੱਲੇ ਸ਼ੁਰੂ ਹੋਏ ਸੀ ਤੇ ਅੱਜ ਆਲ ਓਵਰ ਇੰਡੀਆ ਦੇ ਵਿੱਚ ਬਹੁਤ ਸਾਰੀ ਜਗ੍ਹਾ ਤੇ।
ਜੋ ਤੁਹਾਡਾ ਪ੍ਰੋਫਾਈਲ ਵੇਖਦੇ ਆ, ਕੋਈ ਗੁਰਪੁਰਬ ਆਵੇ, ਕੋਈ ਸ਼ਤਾਬਦੀ ਆਵੇ, ਕੋਈ ਇਵੈਂਟ ਆਵੇ, ਤੁਹਾਡੇ ਜ਼ਿਹਨ 'ਚ ਇੱਕੋ ਹੀ ਖਿਆਲ ਹੈ, ਸਾਈਕਲਿਸਟ ਕਰਨੀ ਹੈ, ਇੰਨਾ ਲੰਬਾ ਇੰਨੇ ਕਿਲੋਮੀਟਰ ਦਾ ਟੂਰ ਕਰਨਾ, ਭਾਵੇਂ ਕਿਸੇ ਗੁਰੂ ਸਾਹਿਬ ਦਾ 550 ਸਾਲ ਹੈ ਜਾਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਸ਼ਤਾਬਦੀ ਸਮਰਪਿਤ ਹੈ। ਕਿੰਨੇ ਕਿਲੋਮੀਟਰ ਲੈ ਕੇ, ਕਾਰਨ ਕੀ ਹੈ, ਮੋਟਿਵ ਕੋਈ ਸੰਗਤ ਨੂੰ ਪ੍ਰੇਰਿਤ ਕਰਨਾ? ਕਿਉਂਕਿ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਥੋੜ੍ਹਾ ਜਿਹਾ ਹੋਰ ਗਹਿਰਾਈ ਜਾਵਾਂ, ਮੱਲ ਅਖਾੜਿਆਂ ਦੀ ਸ਼ੁਰੂਆਤ ਗੁਰੂ ਅੰਗਦ ਪਾਤਸ਼ਾਹ ਨੇ ਕੀਤੀ ਸੀਗੀ। ਕਿਤੇ ਅੱਜ ਸਾਡਾ ਸਿੱਖ ਸਮਾਜ ਇਹਨਾਂ ਵਿਰਾਸਤੀ ਚੀਜ਼ਾਂ ਨੂੰ ਅਲੋਪ ਹੁੰਦਾ ਜਾਂਦਾ ਵੇਖ ਕੇ ਤਾਂ ਨਹੀਂ ਕਿਤੇ ਦਰਦ ਸੀਨੇ 'ਚ ਜਾਗਿਆ?
ਇਹਦੇ ਪਿੱਛੇ ਬਹੁਤ ਬੜਾ, ਬਹੁਤ ਬੜਾ, ਬਹੁਤ ਬੜਾ ਕੁਐਸਚਨ ਤੁਸੀਂ ਕੀਤਾ। ਜਦੋਂ ਵੀ ਕਿਤੇ ਦੇਖੀਦਾ ਨਾ ਭਾਜੀ, ਅਸੀਂ ਕਿਸੇ ਕੋਲ ਵੀ ਜਾਈਦਾ, ਇਤਨੀ ਇਤਨੀ ਮੈਡੀਸਨ ਲੋਕ ਰੋਜ਼ ਲੈਂਦੇ।
ਬਿਲਕੁਲ।
ਤੇ ਜਦੋਂ ਪੁੱਛੀਦਾ ਤੇ ਉਹਨਾਂ ਦੀ ਫਿਜ਼ੀਕਲ ਐਕਟੀਵਿਟੀਜ਼ ਦੇਖੀਦਾ ਤੇ ਉਹ ਜ਼ੀਰੋ।
9 ਤੋਂ 5 ਸੀਟਿੰਗ ਜੌਬ।
ਠੀਕ। ਔਰ ਅਗਰ ਉਹਨਾਂ ਨੂੰ ਕੁਝ ਸਮਝਾਇਆ ਜਾਏ ਤੇ ਉਹ ਨਹੀਂ ਉਹ ਸਮਝ ਆਉਂਦੀ। ਗੁਰੂ ਸਾਹਿਬ ਨੇ ਹੀ ਸੋਝੀ ਦਿੱਤੀ ਤੇ ਉਸ ਨੂੰ ਆਪਣੇ ਵਿਰਸੇ ਨਾਲ, ਆਪਣੇ ਇਜ਼ਮ ਨਾਲ ਥੋੜ੍ਹਾ ਜਿਹਾ ਜੋੜਨ ਦੀ ਕੋਸ਼ਿਸ਼ ਕੀਤੀ ਕਿ ਕਿਸੇ ਤਰ੍ਹਾਂ ਇਸ ਦੇ ਨਾਲ ਅਸੀਂ ਉਹਨਾਂ ਆਪਣੇ ਭਰਾਵਾਂ ਨੂੰ, ਭੈਣਾਂ ਨੂੰ, ਚਾਹੇ ਉਹ ਕਿਸੇ ਵੀ ਸਮਾਜ ਨਾਲ ਬਿਲੋਂਗ ਕਰਦੇ ਨੇ, ਕਿਸੇ ਵੀ ਧਰਮ ਨਾਲ ਬਿਲੋਂਗ ਕਰਦੇ ਨੇ, ਉਹ ਕਮ ਸੇ ਕਮ ਇਸ ਸੋਚ ਦੇ ਨਾਲ ਹੀ ਅਗਰ ਜੁੜ ਜਾਣਗੇ। ਤੇ ਉਹਦੇ 'ਚ ਕੋਸ਼ਿਸ਼ ਕੀਤੀ ਸੀ 3 ਸਾਲ ਪਹਿਲੇ, ਚਾਰ ਸਾਹਿਬਜ਼ਾਦਿਆਂ ਦੇ ਸਾਡੇ ਸ਼ਹੀਦੀ ਦਿਨ ਆਉਂਦੇ ਨੇ, ਤੇ 3 ਸਾਲ ਪਹਿਲੇ ਮੈਂ ਇਕੱਲੇ ਸ਼ੁਰੂ ਕੀਤਾ ਸੀ ਉਸ ਨੂੰ ਕਿ ਬਈ ਉਹ 7 ਦਿਨ ਦੌੜਿਆ ਜਾਏ ਔਰ 7 ਦਿਨ ਉਹਨਾਂ ਬਾਬਿਆਂ ਨੂੰ ਯਾਦ ਕੀਤਾ ਜਾਏ ਔਰ ਉਸ ਦੇ ਨਾਲ ਫਿਟਨੈਸ ਦਾ ਜਿਹੜਾ ਸੁਨੇਹਾ ਹੈ ਉਹ ਜਿਹੜਾ ਬਹੁਤ ਕੀਮਤੀ ਸੁਨੇਹਾ ਹੈ ਇਸ ਲਈ ਇਸ ਅੱਜ ਦੇ ਯੁੱਗ ਵਿੱਚ ਉਹ ਲੋਕਾਂ ਤੱਕ ਪਹੁੰਚਾਇਆ ਜਾਏ।
ਜੀ,
ਤੇ ਗੁਰੂ ਸਾਹਿਬ ਨੇ ਮਿਹਰ ਕੀਤੀ, 3 ਸਾਲ ਪਹਿਲੇ ਇਕੱਲੇ ਸ਼ੁਰੂ ਕੀਤਾ ਸੀ ਔਰ ਇਸ ਸਾਲ ਤੁਹਾਡੇ ਚੈਨਲ ਦੇ ਰਾਹੀਂ ਸੰਗਤ ਤੱਕ ਜ਼ਰੂਰ ਇਹ ਚੀਜ਼ ਪਹੁੰਚਾਵਾਂਗੇ, ਇਸ ਸਾਲ 400 ਲੋਕਾਂ ਨੇ ਉਹ 7 ਦਿਹਾੜੇ ਸਾਡੇ ਨਾਲ ਹੋਏ ਨੇ।
ਕਿਆ ਬਾਤ ਹੈ,
ਔਰ ਬਹੁਤ ਸਾਰੇ ਐਸੇ ਲੋਕ ਸਨ ਜਿਹੜੇ 1 ਕਿਲੋਮੀਟਰ ਵੀ ਨਹੀਂ ਚੱਲਦੇ ਸੀ, ਉਹ ਮੇਰੇ ਨਾਲ 7 ਦਿਨ ਲਗਾਤਾਰ 21 ਤੋਂ ਲੈ ਕੇ 27 ਤੱਕ 19 ਕਿਲੋਮੀਟਰ ਦੌੜੇ ਨੇ ਮੇਰੇ ਨਾਲ।
ਬੱਲੇ ਬੱਲੇ।
ਉਹ ਜੋ ਮੈਸੇਜ ਚਲਾ ਗਿਆ, ਸ਼ੁਕਰਾਨਾ ਉਸ ਗੁਰੂ ਸਾਹਿਬ ਦਾ ਕਿ ਉਹਨਾਂ ਨੇ ਸੋਝੀ ਦਿੱਤੀ, ਅਸੀਂ ਇਸ ਸਾਈਡ ਆਏ, ਥੋੜ੍ਹਾ ਜਿਹਾ ਇਸ ਨੂੰ ਇਹਦੇ ਨਾਲ ਜੋੜਿਆ ਤੇ ਉਸ ਦਾ ਰਿਜ਼ਲਟ ਇਹ ਹੈ ਕਿ ਬਹੁਤ ਸਾਰੇ ਲੋਕ ਮੈਡੀਸਨ ਫ੍ਰੀ ਹੋ ਰਹੇ ਨੇ।
ਮੈਂ ਥੋੜ੍ਹਾ ਇੱਥੇ ਤੁਹਾਨੂੰ ਰੋਕਣਾ ਚਾਹਾਂਗਾ। ਅਕਸਰ ਤੁਸੀਂ ਇਵੈਂਟ ਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਉਲੀਕਦੇ ਹੋ, ਕੋਈ ਸ਼ਤਾਬਦੀ ਤੇ, ਕੋਈ ਪ੍ਰਕਾਸ਼ ਦਿਹਾੜੇ ਤੇ, Cyclist ਕਰਨੀ ਜਾਂ ਰਨਰ ਦੇ ਤੌਰ ਤੇ ਤੁਸੀਂ ਦੌੜਨਾ, ਉਹਨਾਂ ਦਿਹਾੜੇ ਤੱਕ ਸੀਮਤ ਹੈ। ਕੀ ਪ੍ਰੋਪਰ ਇਸ ਸਿਸਟਮ ਨੂੰ ਕੰਟੀਨਿਊ ਵੀ ਰੱਖਿਆ ਜਾ ਰਿਹਾ ਜਾਂ ਫਿਰ ਉਹਨਾਂ ਦਿਹਾੜੇ ਤੱਕ ਹੀ ਸੀਮਤ ਕੀਤਾ ਜਾ ਰਿਹਾ?
ਨਹੀਂ, ਉਹ ਦਿਹਾੜੇ ਲੋਕਾਂ ਨੂੰ ਦਰਵਾਜ਼ਾ ਖੋਲ੍ਹਣ ਦਾ ਇੱਕ ਜਰੀਆ ਬਣਾਇਆ ਹੈ।
ਜੁੜ ਰਹੇ ਨੇ ਨਾਲ ਸੰਗਤ।
ਬਸ ਉਹ ਦਿਹਾੜੇ ਲੋਕਾਂ ਨੂੰ ਦਰਵਾਜ਼ਾ ਖੋਲ੍ਹਣ ਦਾ, ਇੱਕ ਦਰਵਾਜ਼ਾ ਖੋਲ੍ਹ ਕੇ ਅੰਦਰ ਆਉਣ ਦਾ। ਉਸ ਤੋਂ ਬਾਅਦ ਹਰ ਸੰਡੇ ਸਾਡੇ ਇਵੈਂਟਸ ਹੁੰਦੇ ਨੇ, ਹਰ ਸੰਡੇ ਸੰਡੇ ਇਵੈਂਟਸ ਹੁੰਦੇ ਨੇ। ਮੈਂ ਰੋਜ਼ ਕਰਦਾ, ਬਹੁਤ ਸਾਰੇ ਲੋਕ ਰਸਤੇ 'ਚ ਦਿਖਦੇ ਨੇ, ਬਹੁਤ ਸਾਰੇ ਲੋਕਾਂ ਦੀ ਕਾਲਸ ਆਉਂਦੀਆਂ ਕਿ ਬਈ ਤੁਹਾਡਾ ਅਗਲਾ ਇਵੈਂਟ ਕਦੋਂ ਹੈ।
ਕੀ ਬਾਤ ਹੈ।
ਔਰ ਸੰਡੇ ਸੰਡੇ ਸਾਡੇ ਹਰ ਸੰਡੇ ਨੂੰ ਗਰੁੱਪ ਦਾ ਇਵੈਂਟ ਹੁੰਦਾ ਹੈ। ਡੇਲੀ ਸੋਲੋ ਅਲੱਗ-ਅਲੱਗ ਏਰੀਏ ਵਿੱਚ, ਜਿਸ ਤਰ੍ਹਾਂ ਪਟਿਆਲਾ ਵਿੱਚ ਵੀ ਤੁਹਾਡੇ ਉੱਥੇ ਮੇਰੇ ਬਹੁਤ ਸਾਰੇ ਭਰਾ ਹਨ, ਮੁੰਬਈ ਵਿੱਚ ਹਨ, ਜਲੰਧਰ ਦੇ ਵਿੱਚ ਹਨ, ਲੁਧਿਆਣਾ ਵਿੱਚ ਹਨ। ਇਸ ਤਰ੍ਹਾਂ ਅਲੱਗ-ਅਲੱਗ ਜਗ੍ਹਾ ਤੇ ਸੋਲੋ ਰੋਜ਼ ਕਰਦੇ ਨੇ ਆਪਣੀ ਜਗ੍ਹਾ ਤੇ। ਅਸੀਂ ਇੱਕ ਸੌਫਟਵੇਅਰ ਕ੍ਰੀਏਟ ਕੀਤਾ ਹੋਇਆ ਹੈ, ਉਸ ਸੌਫਟਵੇਅਰ ਦੇ ਅੰਡਰ ਉਹ ਸਾਰੇ ਲੋਕੀ ਕੋਈ ਵੀ ਕਿਤੇ ਵੀ ਕਰਦਾ ਤਾਂ ਉਹ ਮੇਰੇ ਸੌਫਟਵੇਅਰ 'ਚ ਸਾਨੂੰ ਪਤਾ ਲੱਗ ਜਾਂਦਾ ਕਿ ਇਸਨੇ ਅੱਜ ਕਿੰਨੇ ਕਿਲੋਮੀਟਰ ਕੀਤੀ ਹੈ।
ਕੀ ਬਾਤ ਹੈ।
ਤਾਂ ਉਹ ਉਹਨਾਂ ਦੀ ਮੈਨੂੰ ਵੀ ਇਨਕਰੇਜਮੈਂਟ ਹੋ ਜਾਂਦੀ ਹੈ, ਹਾਂ ਇਹਨਾਂ ਨੇ ਇੰਨਾ ਕੀਤਾ ਯਾਰ, ਮੈਂ ਵੀ ਕਰ ਰਿਹਾ ਤੇ ਇਹਨਾਂ ਨੇ ਵੀ ਕਰ ਲਿਆ। ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰ ਦਈਦਾ ਕਿ ਗੁਰੂ ਸਾਹਿਬ ਇਹ ਇਸ ਸਾਈਡ ਆਏ ਸੀ ਤੇ ਬਹੁਤ ਸਾਰੇ ਲੋਕ ਜੁੜ ਰਹੇ ਨੇ।
ਜੇਕਰ ਇਸ ਇਵੈਂਟ ਨੂੰ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਲਈ ਵਰਤਿਆ ਜਾਵੇ, ਕੋਈ ਨਿਵੇਕਲਾ ਢੰਗ?
ਉਹ ਚੱਲ ਰਿਹਾ, ਉਹ ਸਾਡਾ ਚੱਲ ਰਿਹਾ। ਚਾਰ ਸਾਹਿਬਜ਼ਾਦਿਆਂ ਦਾ, ਗੁਰੂ ਨਾਨਕ ਦੇਵ ਜੀ ਦਾ 550ਵਾਂ ਸਾਲ, ਤੁਸੀਂ ਇੱਕ ਤੁਹਾਡੇ ਇਹਨਾਂ ਨੇ PTC Punjabi ਨੇ ਵੀ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਕਵਰ ਕੀਤਾ ਸੀ ਸਾਨੂੰ।
ਬਿਲਕੁਲ।
ਔਰ ਉਹਦੇ 'ਚ 550 ਸਾਲ 550 ਕਿਲੋਮੀਟਰ ਸਾਈਕਲ ਯਾਤਰਾ ਇੱਕ ਅਸੀਂ ਨਵੇਕਲੀ ਤਰੀਕੇ ਦਾ ਪ੍ਰਚਾਰ ਅਸੀਂ ਉਸ ਲਈ ਗੁਰੂ ਸਾਹਿਬ ਨੇ ਸੋਝੀ ਦਿੱਤੀ ਸੀ ਤੇ ਉਹ ਚਲਾਇਆ ਸੀ। ਉਸ ਤੋਂ ਬਾਅਦ ਹਰ ਸਾਲ ਕੁਛ ਨਾ ਕੁਛ ਇਵੈਂਟ ਚੱਲਦੇ ਨੇ। ਮੇਰਾ ਆਪਣਾ, ਮੇਰਾ ਇਹ ਮੰਨਣਾ, ਕਿਸੇ ਦਾ ਮੰਨਣਾ ਕੁਛ ਹੋਏਗਾ ਦਸਵੰਧ ਨੂੰ ਲੈ ਕੇ। ਦਸਵੰਧ, ਐਕਚੁਅਲ ਦਸਵੰਧ ਕੁਛ ਲੋਕਾਂ ਤੱਕ ਸਿਰਫ ਇੰਨਾ ਹੀ ਹੈ ਕਿ ਦਸਵੰਧ ਜਿਹੜਾ ਹੈ ਉਹ ਕੱਢਣਾ ਹੈ, ਆਪਣਾ ਦਸਵਾਂ ਹਿੱਸਾ ਕਮਾਈ ਦਾ ਕੱਢਣਾ ਹੈ ਔਰ ਉਹ ਦਸਵਾਂ ਹਿੱਸਾ ਲੋਕਾਂ ਤੱਕ ਮਤਲਬ ਜ਼ਰੂਰਤਮੰਦ ਨੂੰ ਦੇ ਦੇਣਾ ਹੈ ਜਾਂ Gurdwara ਮੰਦਰ ਮਸਜਿਦ ਦੇ ਦੇਣਾ ਹੈ।
ਉਹਨਾਂ ਦੀ ਮਦਦ ਕਰਕੇ।
ਮੇਰਾ ਥੋੜ੍ਹਾ ਜਿਹਾ ਅਲੱਗ ਹੈ ਕਿ ਕਿਉਂ ਅਸੀਂ 24 ਘੰਟੇ ਨੂੰ ਅਸੀਂ ਦਸਵੰਧ ਨਾਲ ਨਹੀਂ ਜੋੜ ਸਕਦੇ?
ਬਿਲਕੁਲ।
ਜੋ ਗੁਰੂ ਸਾਹਿਬ ਨੇ ਚਾਰ ਪਹਿਰ ਜੋ 24 ਘੰਟੇ ਸਾਨੂੰ ਦਿੱਤੇ, ਅਸੀਂ 8 ਪਹਿਰ 4 ਪਹਿਰ ਅਸੀਂ ਉਹਨੂੰ ਜੋੜ ਨਹੀਂ ਸਕਦੇ। ਮੈਂ ਆਪਣੀ ਗੱਲ ਕਰਾਂ, ਮੈਂ 24 ਘੰਟੇ ਨੂੰ ਪੂਰਾ ਦਸਵੰਧ ਨਾਲ ਜੋੜਿਆ ਹੋਇਆ ਹੈ, ਜਿਹਦੇ 'ਚ 24 ਘੰਟੇ ਵੀ 2.4 ਆਰ ਜਿਹੜੇ ਨੇ ਉਹ ਮੈਂ ਆਪਣੀ ਸਿਹਤ ਵਾਸਤੇ ਕੱਢੀਦਾ, ਲੋਕਾਂ ਨੂੰ ਵਰਚੁਅਲੀ ਦੱਸੀਦਾ ਕਿ ਅਸੀਂ ਉਹ 24 ਘੰਟਿਆਂ 'ਚੋਂ 2.4 ਆਰ ਅਗਰ ਆਪਣੇ ਵਾਸਤੇ ਕੱਢ ਰਹੇ ਹੋ ਤਾਂ ਤੁਹਾਡੇ ਵਾਸਤੇ ਬਹੁਤ ਜ਼ਿਆਦਾ।
ਬਹੁਤ ਖੂਬ। ਕੀ ਬਾਤ ਹੈ।
2.4 ਆਰ ਸਮਾਜ ਵਾਸਤੇ, ਸਮਾਜ ਦੀ ਭਲਾਈ ਵਾਸਤੇ, ਇਨਸਾਨੀਅਤ ਦੀ ਭਲਾਈ ਵਾਸਤੇ ਉਹ ਕੱਢੀਦਾ। 2.4 ਆਰ ਆਪਣੇ ਪਰਿਵਾਰ ਵਾਸਤੇ ਕੱਢੀਦਾ। ਤੇ 2.4 ਆਰ ਅਗਰ ਅਸੀਂ ਆਪਣੀ, ਜੋ ਤੁਸੀਂ ਕੁਐਸਚਨ ਕੀਤਾ ਹੈ, ਉਸ ਪ੍ਰਚਾਰ ਵਾਸਤੇ ਕੱਢ ਦਈਏ, ਜੋ ਐਕਚੁਅਲ ਪ੍ਰਚਾਰ ਹੈ ਸਾਡਾ, ਜੋ ਐਕਚੁਅਲ ਸੱਚਾਈ ਹੈ, ਜਿਸ ਵਿਰਸੇ ਨਾਲ ਅਸੀਂ ਜੁੜੇ ਹਾਂ, ਜਿਸ ਉੱਚੀ ਸੁੱਚੀ ਕੌਮ ਦੇ ਵਾਰਿਸ ਬਣ ਕੇ ਅਸੀਂ ਆਏ ਹਾਂ, ਅਗਰ ਅਸੀਂ ਉਸ ਉੱਚੀ ਸੁੱਚੀ ਕੌਮ ਦੇ ਵਾਰਿਸ ਉਹ ਦਸਵੰਧ ਨੂੰ ਉਹਦੇ ਨਾਲ ਜੋੜ ਕੇ ਅਸੀਂ ਅਗਰ ਉਹ 2.4 ਆਰ ਰੋਜ਼ ਦੇ ਕੱਢ ਦਈਏ ਤੇ ਮੇਰੇ ਹਿਸਾਬ ਨਾਲ ਉਹ ਅਲੱਗ ਹੀ ਇੱਕ ਪ੍ਰਚਾਰ ਦਾ ਇੱਕ ਸਾਧਨ।
ਮੈਂ ਤੁਹਾਨੂੰ ਥੋੜ੍ਹਾ ਜਿਹਾ ਰੋਕਣਾ ਚਾਹਾਂਗਾ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਹੈਰਾਨਗੀ ਹੁੰਦੀ ਹੈ, ਪ੍ਰਚਾਰਕ ਕਹਿੰਦਾ ਮੈਂ ਹੀ ਪ੍ਰਚਾਰ ਕਰ ਰਿਹਾ ਤੇ ਸਿੱਖ ਪੰਥ ਦੀ ਗੱਲ, ਸਿੱਖ ਪੰਥ ਦੀਆਂ ਗੁੰਜਾਂ ਪੈ ਰਹੀਆਂ ਨੇ। ਜੇਕਰ ਕੀਰਤਨੀਆਂ ਵੱਲ ਵੇਖੀਏ ਤੇ ਉਹ ਆਖ ਰਿਹਾ ਮੈਂ ਕੀਰਤਨ ਕਰ ਰਿਹਾ, ਸੰਗਤ ਸ਼ਬਦ ਦਾ ਲਾਹਾ ਲੈ ਰਹੀ ਹੈ, ਕਥਾਵਾਚਕ ਵੀ ਕਥਾ ਕਰ ਰਹੇ ਨੇ, ਗੁਰੂ ਇਤਿਹਾਸ ਦੀ ਗੱਲ ਕੀਤੀ ਜਾ ਰਹੀ ਹੈ। ਕਿਉਂ ਨਾ ਚੰਗਾ ਹੋਵੇ ਜਿੱਥੇ ਕਿਤੇ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠੇ ਨੇ, ਭਾਵੇਂ ਕਿਸੇ ਵੀ ਕਿਰਤ ਵਿੱਚ ਹੋਣ, ਕਿਸੇ ਵੀ ਸੰਸਥਾ ਨਾਲ ਜੁੜੇ ਹੋਣ, ਕਿਸੇ ਵੀ ਅਹੁਦੇ ਤੇ ਬੈਠੇ ਹੋਣ, ਜੇਕਰ ਉਹਨਾਂ ਨੇ ਆਪਣੇ ਜ਼ਿਹਨ 'ਚ ਪਾ ਲਿਆ ਕਿ ਅਸੀਂ ਗੁਰੂ ਨਾਨਕ ਦੇ ਘਰ ਦੀ ਗੱਲ ਕਰਨੀ ਹੈ, ਅਸੀਂ ਆਪਣੇ ਵਿਰਸੇ ਵਿਰਾਸਤ ਦੀ ਗੱਲ ਕਰਨੀ ਹੈ, ਤਾਂ ਉਹ ਬੜੇ ਮਾਣ ਨਾਲ ਕਰ ਸਕਦੇ ਨੇ। ਹੈਰਾਨਗੀ ਹੋਈ ਸਰਦਾਰ ਹਰਪਿਆਸ ਸਿੰਘ ਨੂੰ ਵੇਖ ਕੇ, ਉਹ ਦੌੜ ਰਹੇ ਨੇ ਤੇ ਗੁਰੂ ਨਾਨਕ ਦੇ ਘਰ ਦੀ ਗੱਲ ਹੋ ਰਹੀ ਹੈ, ਸਾਈਕਲ ਚਲਾ ਰਹੇ ਨੇ, ਗੁਰੂ ਨਾਨਕ ਦੇ ਘਰ ਦੀ ਗੱਲ ਹੋ ਰਹੀ ਹੈ। ਕਹਿਣ ਤੋਂ ਭਾਵ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਲੈ ਕੇ ਹਰ ਕੰਮ ਦੇ ਵਿੱਚ ਉਹਨਾਂ ਨੇ ਇਹੋ ਜਿਹਾ ਇੱਕ ਸਿਸਟਮ ਕ੍ਰੀਏਟ ਕਰ ਦਿੱਤਾ। ਹਰਪਿਆਸ ਸਿੰਘ, ਮੈਂ ਥੋੜ੍ਹਾ ਇੱਕ ਹੋਰ ਪੁੱਛਣਾ ਚਾਹਾਂਗਾ, ਕਦੀ ਜ਼ਿਹਨ 'ਚ ਸਵਾਲ ਨਹੀਂ ਆਇਆ ਲੋਕੀ ਕੀ ਕਹਿਣਗੇ, ਮੇਰੇ ਖੁਦ ਮੇਰੇ ਸਿੱਖ ਸਮਾਜ ਦੇ ਪ੍ਰਚਾਰਕ, ਮੇਰੇ ਖੁਦ ਸਿੱਖ ਸਮਾਜ ਦੇ ਬਾਸ਼ਿੰਦੇ ਕੀ ਕਹਿਣਗੇ, ਇਹ ਤੂੰ ਨਵਾਂ ਹੀ ਤਰੀਕਾ ਅਪਣਾ ਲਿਆ ਪ੍ਰਚਾਰ ਤੇ ਪ੍ਰਸਾਰ ਦਾ? ਕਿਹਾ ਵੀ ਕਿਸੇ ਨੇ ਹੋਵੇਗਾ?
ਬਹੁਤ ਸਾਰਿਆਂ ਨੇ ਕਿਹਾ, ਬਹੁਤ ਸਾਰਿਆਂ ਨੇ ਇਨਕਰੇਜ ਕੀਤਾ, ਬਹੁਤ ਸਾਰਿਆਂ ਨੇ ਡਿਸਕਰੇਜ ਕੀਤਾ। ਬਟ ਜਦੋਂ ਤੁਸੀਂ ਸਮਰਪਣ ਹੋ, ਆਪਣੇ ਸਮਰਪਣ ਉਸ ਗੁਰੂ ਨੂੰ ਹੋ, ਜਦੋਂ ਤੁਸੀਂ ਉਸ ਸਮਰਪਣ ਉਸ ਗੁਰੂ ਨੂੰ ਹੋ ਔਰ ਗੁਰੂ ਦਾ ਥਾਪੜਾ ਤੁਹਾਡੇ ਦੇ ਉੱਤੇ ਹੈ, ਤੇ ਜਿਹੜੇ ਕਹਿ ਰਹੇ ਨੇ ਉਹ ਆਪਣੇ ਆਪ ਬਾਅਦ ਸ਼ਾਂਤ ਹੋ ਕੇ ਸਾਡੇ ਉਸ ਗਰੁੱਪ ਦੇ ਵਿੱਚ ਨਾਲ ਜੁੜ ਜਾਂਦੇ।
ਬਹੁਤ ਖੂਬ, ਬਹੁਤ ਖੂਬ। ਬਹੁਤ ਖੂਬ।
ਉਹ ਅਸੀਂ ਦੇਖਿਆ, ਉਹ ਅਸੀਂ ਦੇਖਿਆ, ਜਿਹੜੇ ਗੱਲਾਂ ਕਰਦੇ ਸੀ ਉਹ ਆਸਤੇ ਆਸਤੇ ਅਸੀਂ ਆਪਣੀ ਚਾਲ ਚੱਲਦੇ ਗਏ।
ਇਹ ਅਸਲ ਪ੍ਰਾਪਤੀ ਹੈ, ਇਹ ਅਸਲ ਪ੍ਰਾਪਤੀ।
ਜਿਨ੍ਹਾਂ ਨੇ ਗੱਲਾਂ ਕੀਤੀਆਂ, ਮੇਰੀ ਥੋੜ੍ਹੀ ਜਿਹੀ ਅੱਛੀ ਗੱਲ ਨੂੰ ਚੋਰੀ ਕਰ ਲਈਦਾ ਜੀ, ਉੱਥੇ ਚੋਰ ਬਣ ਜਾਈਦਾ। ਕਈ ਵਾਰ ਤੁਹਾਡੀ ਅੱਛੀ ਗੱਲ ਹੈ, ਉਸ ਨੂੰ ਚੋਰੀ ਕਰ ਲਈਦਾ, ਜੋ ਗਲਤ ਬੋਲ ਰਿਹਾ ਉਸ ਨੂੰ ਸਾਈਡ ਤੇ ਛੱਡ ਦੇਈਦਾ।
ਥੋੜ੍ਹਾ ਮੈਂ ਤੁਹਾਨੂੰ ਹੋਰ ਪੁੱਛਣਾ ਚਾਹਾਂਗਾ, ਤੁਸੀਂ ਬਤੌਰ ਸਾਈਕਲਿਸਟ ਤੌਰ ਤੇ ਬੜਾ ਲੰਬਾ ਸਫ਼ਰ, ਕਿੰਨੇ ਕਿਲੋਮੀਟਰ ਆਪਣੀ ਜ਼ਿੰਦਗੀ ਦੇ ਤੁਸੀਂ ਕਰ ਚੁੱਕੇ ਹੋ ਪ੍ਰਚਾਰ ਤੇ ਪ੍ਰਸਾਰ ਵਾਸਤੇ? ਹਾਲਾਂਕਿ ਤੁਹਾਡਾ ਸ਼ੌਂਕ ਸੀਗਾ, ਤੁਸੀਂ ਇੱਕ ਅਵੇਅਰਨੈਸ ਕੈਂਪ ਦੇ ਰਾਹੀਂ ਵੀ ਜੁੜੇ ਹੋ, ਪਰੰਤੂ ਜਿੱਥੇ ਰੂਲਸ ਦੀ ਗੱਲ ਆਉਂਦੀ ਹੈ, ਸਾਈਕਲਿੰਗ ਕਰਨ ਵਾਸਤੇ ਵੀ ਕੁਝ ਰੂਲ ਨੇ, ਉੱਥੇ ਟਰਬਨ ਨਾਲ ਤੁਸੀਂ ਕਿਵੇਂ ਸਮਝੌਤਾ ਕਰਦੇ ਹੋ? ਕੋਈ ਇਹੋ ਜਿਹੀ ਘਟਨਾ ਵਾਪਰੀ ਜ਼ਿੰਦਗੀ ਦੇ ਵਿੱਚ?
ਬਿਲਕੁਲ ਵਾਪਰੀ ਜੀ, ਬਿਲਕੁਲ ਵਾਪਰੀ। ਪੈਰਿਸ ਦਾ ਇੱਕ ਇਵੈਂਟ ਸੀ, ਉਹਦੇ 'ਚ ਹੈਲਮਟ ਕੰਪਲਸਰੀ ਸੀ। ਅਸੀਂ ਵੀ ਹੈਲਮਟ ਪਾ ਕੇ, ਜਦੋਂ ਨਹੀਂ ਸੋਝੀ ਸੀ ਤਾਂ ਅਸੀਂ ਵੀ 2-3 ਇਵੈਂਟ ਹੈਲਮਟ ਪਾ ਕੇ, ਬਟ ਅੰਦਰੋਂ ਮਨ ਕਈ ਵਾਰ ਮਨ ਥੋੜ੍ਹਾ ਜਿਹਾ ਉਦਾਸ ਹੁੰਦਾ ਸੀ ਕਿ ਬਈ ਹੈਲਮਟ ਪਾ ਰਹੇ ਹਾਂ, ਇਤਨੀ ਬੜੀ ਸਾਨੂੰ ਗੁਰੂ ਨੇ ਇਤਨੀ ਸ਼ਾਨਦਾਰ, ਇਤਨੀ ਖੂਬਸੂਰਤ ਔਰ ਇਤਨੀ ਮਤਲਬ ਉਹ ਕਵਚ ਜਿਸ ਨੂੰ ਅਸੀਂ ਕਹਿ ਰਹੇ ਹਾਂ ਕਿ ਇਸ ਨੂੰ ਪਹਿਚਾਣ, ਇਸ ਨੂੰ ਗੋਲੀ ਵੀ ਲੱਗ ਜਾਏਗੀ, ਅੰਦਰ ਨਹੀਂ ਜਾਏਗੀ, ਅਗਰ ਤੁਸੀਂ ਉਸ ਨੂੰ ਸਮਰਪਣ ਹੋ ਗੁਰੂ ਨੂੰ, ਮੇਰਾ ਇਹ ਮੰਨਣਾ ਹੈ।
ਸਾਡੀ ਪਹਿਚਾਣ ਹੈ ਸਾਡੀ ਬਿਲਕੁਲ।
ਤੇ ਅਸੀਂ ਇਹ ਪਗੜੀ ਉਤਾਰ ਕੇ, ਦਸਤਾਰ ਉਤਾਰ ਕੇ ਤੇ ਅਸੀਂ ਹੈਲਮਟ ਕਿਉਂ ਪਾਉਂਦੇ ਹਾਂ? ਤੇ ਉਹਦੇ 'ਚ ਇੱਕ ਇਵੈਂਟ ਦੇ ਵਿੱਚ ਮੇਰੇ ਨਾਲ ਵੀ ਥੋੜ੍ਹਾ ਜਿਹਾ ਹੋਇਆ ਸੀ, ਸ਼ਾਰਟ ਮੈਂ ਕਹਾਂਗਾ ਕਿ ਉਹਨਾਂ ਨੇ ਮੈਨੂੰ ਹੈਲਮਟ ਵਾਸਤੇ ਕਿਹਾ। ਲੇਹ ਇੱਕ ਇਵੈਂਟ ਸੀ ਸਾਡਾ ਲਦਾਖ ਦੇ ਵਿੱਚ, ਉਹਨਾਂ ਹੈਲਮਟ ਵਾਸਤੇ ਕਿਹਾ, ਮੈਂ ਉਹਨਾਂ ਨੂੰ ਮਨਾ ਕਰਤਾ। ਬਾਅਦ 'ਚ ਉਹਨਾਂ ਨੂੰ ਮੈਂ ਆਪਣੇ ਗੁਰੂ ਸਾਹਿਬ ਦਾ ਥੋੜ੍ਹਾ ਜਿਹਾ ਹਵਾਲਾ ਵੀ ਦਿੱਤਾ, ਕੁਛ ਗੁੱਸੇ ਨਾਲ ਵੀ ਉਹਨਾਂ ਨਾਲ ਗੱਲਬਾਤ ਹੋਈ ਤੇ ਲਾਸਟ ਉਹਨਾਂ ਨੇ ਕਹਿ ਦਿੱਤਾ, ਠੀਕ ਹੈ, ਤੁਸੀਂ ਹੈਲਮਟ ਪਾ ਦਿਓ, ਹੈਲਮਟ ਉਤਾਰ ਦਿਓ, ਦਸਤਾਰ ਸਜਾ ਦਿਓ। ਔਰ ਜਦੋਂ ਉਹਨਾਂ ਨੂੰ ਮੈਂ ਐਕਚੁਅਲ ਦੱਸਿਆ ਕਿ ਹੈਲਮਟ ਕਿਉਂ ਨਹੀਂ ਪਾਣੀ ਔਰ ਮੈਂ ਦਸਤਾਰ ਕਿਉਂ ਸਜਾਣੀ ਹੈ, ਮੈਂ ਕਿਸ ਉੱਚੀ ਸੁੱਚੀ ਕੌਮ ਦਾ ਵਾਰਸ ਹਾਂ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਸ਼ਹੀਦੀਆਂ ਸਾਡੇ ਇਸ ਦੇਸ਼ ਵਾਸਤੇ ਦਿੱਤੀਆਂ। ਅਗਰ ਉਹ ਸ਼ਹੀਦੀਆਂ ਹੋਈਆਂ ਤੇ ਅੱਜ ਅਸੀਂ ਆਜ਼ਾਦੀ ਨਾਲ ਘੁੰਮ ਰਹੇ ਹਾਂ, ਇਹ ਉਸ ਕਰਕੇ ਇਹ ਦਸਤਾਰ ਉਹਨਾਂ ਦੀ ਦਿੱਤੀ ਹੈ ਤੇ ਪਹਿਚਾਨ ਹੈ। ਤੇ ਉਹਨਾਂ ਨੇ ਵੀ ਮੇਰੀ ਇਸ ਬਾਤ ਨੂੰ ਇਨਕਰੇਜ ਕੀਤਾ ਤੇ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਠੀਕ ਹੈ, ਅੱਜ ਤੋਂ ਬਾਅਦ ਸਾਡੇ ਕਿਸੇ ਵੀ ਇਵੈਂਟ ਦੇ ਵਿੱਚ ਜਦੋਂ ਵੀ ਉਹ ਫਾਰਮ ਪਹਿਲੇ ਹੁੰਦਾ ਸੀ ਤੇ ਹੈਲਮਟ ਕੰਪਲਸਰੀ ਲਿਖੀ ਜਾਂਦੀ ਸੀ, ਉਸ ਤੋਂ ਬਾਅਦ ਉਹਨਾਂ ਦੇ ਹਰ ਫਾਰਮ ਦੇ ਉੱਪਰ ਹੈਲਮਟ ਓਬਲੀਕ ਦਸਤਾਰ ਕੰਪਲਸਰੀ ਕਰਤੀ।
ਕੀ ਬਾਤ ਹੈ, ਇਹ ਸ਼ਾਇਦ ਸਭ ਤੋਂ ਵੱਡੀ ਪ੍ਰਾਪਤੀ ਹੈ।
ਯੈਸ, ਇਹ ਲਦਾਖ ਦੇ ਵਿੱਚ ਹੋਇਆ ਸੀ। ਔਰ ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਨੇ ਮਿਹਰ ਕੀਤੀ, ਜਦੋਂ ਦਸਤਾਰ ਪਾ ਕੇ ਦੌੜੀਦਾ ਤੇ ਵੈਸੇ ਵੀ ਆਪਣੇ ਅੰਦਰ ਇੱਕ ਹਿੰਮਤ ਜਾਗ ਜਾਂਦੀ ਹੈ।
ਬਿਲਕੁਲ।
ਔਰ ਹਮੇਸ਼ਾ ਇਹ ਮਤਲਬ ਲੱਗਦਾ ਨਹੀਂ ਹੁੰਦਾ ਹੈ ਤੇ ਉਹੀ ਹੈ ਕਿ ਗੁਰੂ ਸਾਹਿਬ ਤੇ ਹਮੇਸ਼ਾ ਨਾਲ ਰਹਿੰਦੇ ਨੇ, ਬਟ ਦਸਤਾਰ ਨਾਲ ਨਾ ਇੱਕ ਅਲੱਗ ਤਰ੍ਹਾਂ ਦੀ ਫੀਲ ਆ ਜਾਂਦੀ ਹੈ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਇੱਥੇ ਮੈਨੂੰ ਇੱਕ ਵਿਦਵਾਨ ਦੇ ਬੜੇ ਪਿਆਰੇ ਬੋਲ ਚੇਤੇ ਆ ਰਹੇ ਨੇ, ਜਿਨ੍ਹਾਂ ਨੇ ਸਮਰਪਿਤ ਕਰਨ ਦੀ ਭਾਵਨਾ ਜਿਨ੍ਹਾਂ ਦੇ ਅੰਦਰ ਜ਼ਿਹਨ 'ਚ ਕੁਝ ਹੋਵੇ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਬਹੁਤਾਤ ਗਿਣਤੀ ਦਸਤਾਰਾਂ ਮੁੜ ਵਾਪਸ ਆ ਰਹੀਆਂ ਨੇ, ਪਰ ਮਾਫ ਕਰਿਓ, ਦਸਤਾਰਾਂ ਨੂੰ ਕੇਵਲ ਤੇ ਕੇਵਲ ਸਰੀਰ ਦਾ ਹਿੱਸਾ ਨਹੀਂ, ਦਸਤਾਰਾਂ ਨੂੰ ਕੇਵਲ ਕੇਵਲ ਸਜਾਵਟ ਵਾਸਤੇ ਨਾ ਵਰਤੀਏ। ਦਸਤਾਰਾਂ ਦੇ ਪਿੱਛੇ ਸਾਡਾ ਇਤਿਹਾਸ ਖੜਾ ਹੈ। ਇੱਕ ਵਿਦਵਾਨ ਨੇ ਬੜੇ ਪਿਆਰੇ ਬੋਲ ਲਿਖੇ ਸੀ, ਗਾਵਦੇ ਸੀ ਬਾਣੀ ਗੁਰੂ ਤੋਂ ਬਲਿਹਾਰ ਹੁੰਦੇ, ਪੱਗ ਬੰਨ੍ਹ ਕੇ ਜਦੋਂ ਗੱਭਰੂ ਸੀ ਤਿਆਰ ਹੁੰਦੇ, ਵੇਖਦੇ ਸੀ ਲੋਕੀ ਚੜ੍ਹ ਕੇ ਚੁਬਾਰਿਆਂ ਤੇ ਕਹਿੰਦੇ ਕਾਸ਼ ਅਸੀਂ ਵੀ ਸਰਦਾਰ ਹੁੰਦੇ।
ਅਸੀਂ ਵੀ ਸਰਦਾਰ ਹੁੰਦੇ।
ਸ਼ਾਇਦ ਉਹ ਸਰਦਾਰੀ ਅੱਜ ਦੁਬਾਰਾ ਕਾਇਮ ਹੋ ਰਹੀ ਹੈ। ਬਿਲਕੁਲ। ਅਕਸਰ ਇਹ ਵੀ ਵੇਖਿਆ ਜਾਂਦਾ ਹੈ, ਜਿਹੜਾ ਯੂਥ ਨਵਾਂ ਆ ਰਿਹਾ ਹੈ ਉਹ ਆਪਣੀ ਸਿਹਤ ਪੱਖੋਂ ਬੜਾ ਖਿਆਲ ਰੱਖਦਾ ਹੈ, ਜਿਮ ਵੀ ਜਾਂਦਾ ਹੈ, ਸਾਈਕਲਿੰਗ ਵੀ ਕਰਦਾ ਹੈ, ਰਨਿੰਗ ਵੀ ਕਰਦਾ ਹੈ। ਇਸ ਤਰ੍ਹਾਂ ਦੇ ਇਵੈਂਟ ਵਿੱਚ ਕੋਈ ਇਹੋ ਜਿਹੀ ਹੋਰ ਘਟਨਾ ਵਾਪਰੀ ਹੋਵੇ, ਤੁਹਾਨੂੰ ਯੂਥ ਨੇ ਆਖਿਆ ਹੋਵੇ ਵੀ ਤੁਸੀਂ ਗੁਰੂ ਨਾਨਕ ਦੇ ਘਰ ਦੀ ਗੱਲ ਨਾਲ ਨਾਲ ਕਰਦੇ ਜਾ ਰਹੇ ਹੋ, ਮੇਰੇ ਜੀਵਨ 'ਚ ਬਦਲਾਅ ਆਇਆ?
ਹਾਂ, ਇੱਕ ਅਸੀਂ ਜਦੋਂ ਇਹ ਰੀਸੈਂਟਲੀ ਜਦੋਂ ਅਸੀਂ ਚਾਰ ਸਾਹਿਬਜ਼ਾਦਿਆਂ ਦੇ ਇਵੈਂਟ ਕਰ ਰਹੇ ਸੀ, ਤੋ ਇੱਕ ਮੇਰੀ ਭੈਣ ਹਨ, ਉੱਥੇ ਜੰਮੂ 'ਚ ਹੀ ਰਹਿੰਦੇ ਨੇ, ਤੇ ਉਹਨਾਂ ਨੇ ਨਾ ਉਹਨਾਂ ਨੂੰ ਦੂਸਰੀ ਸਾਡੀ ਸਾਥੀ ਨੇ, ਭੈਣ ਨੇ ਕਾਲ ਕਰਕੇ ਕਿਹਾ ਕਿ ਇਹ ਸਾਡਾ ਇਹ ਇਵੈਂਟ ਹੈ, ਹੁਣ 25th ਨੂੰ 25 ਕਿਲੋਮੀਟਰ ਦੌੜਨਾ ਹੈ, 25 ਕਿਲੋਮੀਟਰ ਦੌੜਨਾ ਹੈ, ਤਾਂ ਤੁਸੀਂ ਵੀ ਆ ਜਾਓ। ਤੇ ਉਹ ਪਹਿਲੇ ਉਹਨਾਂ ਨੇ ਕਿਹਾ ਕਿ ਯਾਰ ਮੈਂ ਸ਼ਾਇਦ ਨਹੀਂ ਆ ਪਾਵਾਂਗੀ। ਫਿਰ ਦੂਸਰੇ ਦਿਨ ਸਵੇਰੇ ਉਹਨਾਂ ਨੇ ਫਿਰ ਫੋਨ ਕੀਤਾ ਤੇ ਉਹ ਆ ਗਏ। ਜਦੋਂ ਉਹ ਆ ਗਏ ਤਾਂ ਜਦੋਂ ਰਸਤੇ ਵਿੱਚ ਅਸੀਂ ਆਰਐਸਪੁਰਾ ਬਾਰਡਰ ਤੇ ਗਏ ਸੀ, ਅਸੀਂ ਉਹ ਸੁਨੇਹਾ ਬਾਰਡਰ ਤੇ ਆਰਮੀ ਆਪਣੇ ਜੋ ਸੋਲਜਰਸ ਹਨ ਉਹਨਾਂ ਨਾਲ ਉਹ ਕੁਝ ਪਲ ਸਾਂਝੇ ਕਰਨੇ ਸੀ, ਉਹਨਾਂ ਸਾਹਿਬਜ਼ਾਦਿਆਂ ਦਾ ਕੁਝ ਚੀਜ਼ਾਂ ਸਾਂਝੀਆਂ ਕਰਨੀਆਂ ਸੀ। ਤੇ ਜਦੋਂ ਅਸੀਂ ਪਹਿਲੇ ਉਹਨਾਂ ਨੂੰ ਜਾ ਕੇ ਮਿਲੇ, ਕਮਾਂਡੈਂਟ ਨੂੰ ਮਿਲੇ, ਤੇ ਮੈਨੂੰ ਕਮਾਂਡੈਂਟ ਦਾ ਇੱਕ ਬਹੁਤ ਉਹ ਹਿੰਦੂ ਧਰਮ ਨਾਲ ਬਿਲੋਂਗ ਕਰਦੇ ਸੀ, ਹਿੰਦੂ ਵੀਰ ਸਨ ਉਹ, ਬਹੁਤ ਅੱਛਾ ਉਹਨਾਂ ਦਾ ਮੈਨੂੰ ਮਤਲਬ ਅਜੀਬ ਉਹਨਾਂ ਨੇ ਇੱਕ ਗੱਲ ਕਹੀ ਕਿ ਜਿਨ੍ਹਾਂ ਜਿਨ੍ਹਾਂ ਬਾਬਿਆਂ ਵਾਸਤੇ, ਜਿਨ੍ਹਾਂ ਸ਼ਹੀਦਾਂ ਵਾਸਤੇ ਤੁਸੀਂ ਸਾਡੇ ਕੋਲ ਆਏ ਹੋ ਕਿ ਉਹਨਾਂ ਦਾ ਸੁਨੇਹਾ ਅਸੀਂ ਪਹੁੰਚਾਉਣਾ ਹੈ, ਉਹਨਾਂ ਦੀ ਵਜ੍ਹਾ ਨਾਲ ਅੱਜ ਮੈਂ ਯੂਨੀਫਾਰਮ ਪਹਿਨੀ ਹੋਈ ਹੈ।
ਬਹੁਤ ਖੂਬ।
ਇਹ ਇੱਕ ਫੌਜੀ ਕਮਾਂਡੈਂਟ ਦਾ, ਇੱਕ BSF ਦੇ ਕਮਾਂਡੈਂਟ ਦਾ ਇੱਕ ਵਰਡ ਸੀ। ਉਸ ਤੋਂ ਬਾਅਦ ਫਿਰ ਉਸ ਭੈਣ, ਜਿਹੜੀ ਭੈਣ ਸਵੇਰੇ ਉੱਠ ਕੇ ਆਏ ਤੇ ਜਦੋਂ ਉਹਨਾਂ ਨਾਲ ਰਸਤੇ 'ਚ ਉਹਨਾਂ ਕੋਲ ਬਾਈਟ ਲਈ ਗਈ ਤੇ ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਨਾ ਬੜੇ ਆਰਾਮ ਨਾਲ ਆਪਣੇ ਬੈੱਡ ਤੇ ਸੁੱਤੀ ਹੋਈ ਸੀ, ਰਜ਼ਾਈ ਦਾ ਨਿੱਘ ਮਾਣ ਰਹੀ ਸੀ, ਤੇ ਜਦੋਂ ਮੈਂ ਉੱਠ ਕੇ ਇੱਥੇ ਆਈ ਹਾਂ ਤੇ ਮੈਨੂੰ ਅੱਜ ਇਹ ਲੱਗਿਆ ਕਿ ਉਸ ਨਿੱਘ ਕੋਲੋਂ, ਉਸ ਆਰਾਮ ਕੋਲੋਂ ਇਹ ਨਿੱਘ ਮੈਨੂੰ ਜ਼ਿਆਦਾ ਅੱਛਾ ਲੱਗਿਆ।
ਆਏ, ਬਹੁਤ ਖੂਬ।
ਤੇ ਉਹ ਇੱਕ ਮਤਲਬ ਆਪਣੇ ਆਪ ਤੇ ਇੱਕ ਸਾਡੀ ਆਪਣੇ ਆਪ ਤੇ ਇੱਕ ਜਿੱਤ ਸੀ ਆਪਣੇ ਆਪ ਤੇ। ਮੈਂ ਫਟਾਫਟ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ, ਮੈਂ ਗੁਰੂ ਸਾਹਿਬ ਸ਼ੁਕਰਾਨਾ ਤੁਹਾਡਾ ਕਿ ਇਸ ਭੈਣ ਦੀ ਇਹ ਵਰਡ ਸਾਰੇ ਸੰਸਾਰ ਤੱਕ ਪਹੁੰਚ ਰਹੇ ਕਿ ਉਸ ਨਿੱਘ ਤੋਂ ਇਹ ਨਿੱਘ ਜ਼ਿਆਦਾ ਪਿਆਰਾ ਹੈ।
ਇਕੱਲੇ ਚੱਲੇ ਸੀਗੇ, ਸਫ਼ਰ ਦੀ ਸ਼ੁਰੂਆਤ ਕੀਤੀ, ਅੱਜ ਬੜੀ ਵੱਡੀ ਟੀਮ ਤੁਹਾਡੇ ਨਾਲ ਹੈ, ਬੜਾ ਵੱਡਾ ਗਰੁੱਪ ਤੁਹਾਡੇ ਨਾਲ ਹੈ।
ਜੀ। ਜੀ।
ਜ਼ਿਹਨ 'ਚ ਕਦੀ ਖਿਆਲ ਨਹੀਂ ਆਇਆ ਏਜੰਡਾ ਕੁਝ ਸੀ ਤੇ ਅੱਜ ਏਜੰਡਾ ਕੁਝ ਬਣ ਗਿਆ?
ਏਜੰਡਾ ਬ੍ਰਦਰ ਸਟਾਰਟਿੰਗ ਦੇ ਵਿੱਚ ਵੀ ਉਹ ਸੁਨੇਹਾ, ਉਹ ਫਿਟਨੈਸ ਦਾ, ਉਹ ਸਿਹਤ ਨੂੰ ਲੈ ਕੇ ਸੁਨੇਹਾ ਉਹ ਸੀ, ਅੱਜ ਵੀ ਉਹ ਹੈ, ਬਟ ਇਸ ਨੂੰ ਆਪਣੇ ਉਸ ਵਿਰਸੇ ਦੀ ਸੰਭਾਲ ਇਸ ਨਾਲ ਕਿਸ ਤਰ੍ਹਾਂ ਜੋੜੀ ਜਾਏ, ਉਹ ਗੁਰੂ ਸਾਹਿਬ ਨੇ ਸੋਝੀ ਦਿੱਤੀ। ਤੁਹਾਡੇ ਜੈਸੇ ਬਹੁਤ ਸਾਰੇ ਐਸੇ ਵੀਰ ਜਿਨ੍ਹਾਂ ਨੇ ਹਰ ਰਸਤੇ ਵਿੱਚ ਰਾਹ ਪੈਂਦੇ ਵੀ ਸਾਨੂੰ ਕੁਛ ਨਾ ਕੁਛ ਚੀਜ਼ਾਂ ਜੋ ਸਾਡੀਆਂ ਕੁਛ ਕੁਛ ਚੀਜ਼ਾਂ ਅਸੀਂ ਛੱਡ ਰਹੇ ਸੀ, ਉਹਨਾਂ ਨੇ ਸਾਨੂੰ ਐਡ ਕਰਵਾਤੀਆਂ ਤੇ ਇਹ ਸਿਲਸਿਲਾ ਚੱਲ ਗਿਆ। ਤੇ ਅੱਜ ਖੁਦ ਵੀ ਮਹਿਸੂਸ ਹੁੰਦਾ ਕਿ ਬਈ ਅਸੀਂ ਗੁਰੂ ਸਾਹਿਬ ਜੋ ਕਰਵਾ ਰਹੇ, ਆਪਣੇ ਕੋਲ ਤੇ ਭਾਜੀ ਹੈ ਕੁਛ ਨਹੀਂ। ਇਨਸਾਨ ਤੇ ਸਿਰਫ ਆਪਣੀ ਸਟੈਂਪ ਲਗਵਾਉਂਦਾ ਹੈ, ਇਨਸਾਨ ਕੋਲ 1% ਵੀ ਚੀਜ਼ ਨਹੀਂ ਹੈ। ਕਰਨ ਕਰਾਉਣ ਵਾਲਾ ਉਹ ਪਰਮਪਿਤਾ ਪਰਮੇਸ਼ਵਰ ਜਿਨ੍ਹਾਂ ਨੇ ਇਹ ਸਾਰੀ ਰਚਨਾ ਰਚੀ, ਜਿਨ੍ਹਾਂ ਨੇ ਮੈਨੂੰ ਵੀ ਸੋਝੀ ਦਿੱਤੀ, ਜਿਨ੍ਹਾਂ ਨੇ ਮੈਨੂੰ ਵੀ ਹਿੰਮਤ ਦਿੱਤੀ।
ਜੀ,
ਮੈਂ ਇਤਨੀ ਮੈਡੀਸਨ ਕੈਰੀ ਕਰਦਾ ਸੀ, ਖਾਂਦਾ ਸੀ, ਅੱਜ ਮੈਂ ਟੋਟਲੀ 1.5 ਸਾਲ ਤੋਂ ਮੈਡੀਸਨ ਫ੍ਰੀ ਹਾਂ। ਮੈਂ ਕੋਈ BP ਦੀ ਮੈਡੀਸਨ ਨਹੀਂ ਲੈ ਰਿਹਾ, ਕਿਸੇ ਤਰ੍ਹਾਂ ਦੀ ਮੈਡੀਸਨ ਨਹੀਂ ਲੈ ਰਿਹਾ।
ਕਿਆ ਬਾਤ,
ਉਸ ਦਾ ਸ਼ੁਕਰਾਨਾ ਹੈ ਕਿ ਉਹਨਾਂ ਨੇ ਸੋਝੀ ਦਿੱਤੀ ਤੇ ਬਾਕੀ ਲੋਕ ਵੀ ਸਾਡੇ ਨਾਲ ਜੁੜ ਗਏ। ਇੱਕ ਚੀਜ਼ ਜ਼ਰੂਰ ਮੈਂ ਤੁਹਾਡੇ ਚੈਨਲ ਰਾਹੀਂ ਸਾਰੀ ਸੰਗਤ ਨੂੰ, ਸਾਰੇ ਪ੍ਰਾਣੀਆਂ ਨੂੰ, ਸਾਰੇ ਸ਼ਰੀਰਾਂ ਨੂੰ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਅਕਸਰ ਤੁਸੀਂ ਦੇਖਿਆ ਕਿ ਅਸੀਂ ਲੋਕ ਅਲਾਰਮ ਲਗਾਉਂਦੇ ਹਾਂ ਮਾਰਨਿੰਗ ਉੱਠਣ ਦਾ। ਜਦੋਂ ਵੀ ਅਸੀਂ ਅਲਾਰਮ ਲਗਾਉਂਦੇ ਹਾਂ, ਮਾਰਨਿੰਗ ਕਿੰਨੇ ਵਜੇ ਉੱਠਣਾ ਸੀ, ਸਾਡਾ ਇਹ ਅਲਾਰਮ ਹੁੰਦਾ ਹੈ।
ਬਿਲਕੁਲ।
ਕਦੇ ਅੱਜ ਤੱਕ ਕਿਸੇ ਵੀ ਪ੍ਰਾਣੀ ਨੇ ਇਹ ਸੋਚਿਆ ਕਿ ਮੈਂ ਰਾਤ ਨੂੰ ਸੌਣ ਦਾ ਅਲਾਰਮ ਲਗਾ ਲਾਂ? ਕਿ ਮੈਂ ਰਾਤ ਨੂੰ ਸੌਣ ਦਾ ਅਲਾਰਮ ਲਗਾ ਸਕਦਾ? ਅਸੀਂ ਜਦੋਂ ਆਪਣੇ ਤੇ ਉਹ ਚੀਜ਼ ਅਪਲਾਈ ਕੀਤੀ ਹੈ ਤੇ ਜਦੋਂ ਰਾਤ ਦਾ ਅਲਾਰਮ ਲਗਾਉਣਾ ਸ਼ੁਰੂ ਕੀਤਾ, ਸੇ ਰਾਤ ਨੂੰ 10:30 ਵਜੇ ਦਾ ਅਲਾਰਮ ਲਗਾਉਣਾ ਸ਼ੁਰੂ ਕੀਤਾ, ਉਹਦੇ ਪਿੱਛੇ ਫਿਰ ਉਹੀ ਵਿਰਸਾ ਸਾਡਾ ਆਪਣਾ ਉਹ ਆ ਗਿਆ ਕਿ ਅੰਮ੍ਰਿਤ ਵੇਲੇ ਦੀ ਸੰਭਾਲ।
ਜਦੋਂ ਮੈਂ ਰਾਤ ਨੂੰ 10:30 ਵਜੇ ਸੋ ਜਾਵਾਂਗਾ ਔਰ ਸਵੇਰੇ ਮੈਂ 4:30 ਵਜੇ ਮੇਰਾ ਅੰਮ੍ਰਿਤ ਵੇਲਾ ਸੰਭਾਲਿਆ ਜਾਏਗਾ।
ਤੇ ਸੋਹਣਾ ਅੰਮ੍ਰਿਤ ਵੇਲਾ ਸਾਂਭਿਆ ਜਾਏਗਾ।
ਜੋ ਇਤਨਾ ਬੜਾ ਸਾਨੂੰ ਇਤਨਾ ਬੜਾ ਗੁਰੂ ਸਾਹਿਬ ਦਾ ਆਦੇਸ਼ ਹੈ ਕਿ ਅੰਮ੍ਰਿਤ ਵੇਲਾ ਸੰਭਾਲ ਦਿਓ। ਜੋ ਬੰਦਾ ਅੰਮ੍ਰਿਤ ਵੇਲਾ ਸੰਭਾਲ ਦੇਗਾ ਤੇ ਉਹ ਪੂਰਾ ਦਿਨ ਉਸਦਾ ਠੀਕ ਰਹੇਗਾ। ਤੇ ਅਗਰ ਅਸੀਂ ਸਵੇਰੇ ਦੇ ਅਲਾਰਮ ਤੇ ਬਜਾਏ ਅਸੀਂ ਰਾਤ ਦੇ ਅਲਾਰਮ ਤੇ ਆ ਜਾਈਏ, ਰਾਤ ਦਾ ਅਲਾਰਮ ਲਗਾਉਣਾ ਸ਼ੁਰੂ ਕਰ ਦਈਏ, ਤੇ ਸਵੇਰੇ ਦਾ ਅਲਾਰਮ ਆਪਣੇ ਆਪ ਗੁਰੂ ਸਾਹਿਬ ਨੇ ਲਗਵਾ ਦੇਣਾ।
ਕੀ ਬਾਤ ਹੈ, ਬਹੁਤ ਖੂਬ।
ਯੈਸ।
ਜੰਮੂ ਦੇ ਵਿੱਚ ਹੀ ਕੇਵਲ ਇਵੈਂਟ ਕੀਤੇ ਨੇ ਜਾਂ ਫਿਰ ਕਿਤੇ ਹੋਰ ਵੀ ਦੁਨੀਆ ਦੇ ਵੱਖ-ਵੱਖ ਕੋਨਿਆਂ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਜਿਹੜੀ ਇਹ ਲਹਿਰ ਹੈ ਉਹਨੂੰ ਜਾਗਰਤ ਕਰ ਰਹੇ ਹੋ?
ਹਾਲੇ ਤੱਕ ਤਾਂ ਅਸੀਂ ਜੰਮੂ 'ਚ ਕਰਵਾ ਰਹੇ ਸੀ। ਸਾਡੀ ਅਭੀ 5-6 ਮਹੀਨੇ ਪਹਿਲੇ ਹੀ ਸਾਡੀ ਜਿਹੜੀ ਇਕੋ ਸਾਈਕਲਚਰ ਫਾਊਂਡੇਸ਼ਨ ਜਿਹੜੀ ਸੰਸਥਾ ਹੈ, ਉਹ ਨੈਸ਼ਨਲ ਲੈਵਲ ਤੇ ਰਜਿਸਟਰਡ ਹੋਈ ਹੈ। ਹੁਣ ਅਸੀਂ ਨੈਸ਼ਨਲੀ ਕਿਸੇ ਜਗ੍ਹਾ ਤੇ ਵੀ ਇਵੈਂਟ ਕਰਵਾ ਸਕਦੇ ਹਾਂ।
ਆਉਣ ਵਾਲੇ ਸਮੇਂ 'ਚ ਕੋਈ ਵਿਉਂਤਬੰਦੀ ਹੈ ਵੀ ਅਸੀਂ ਗੁਰੂ ਨਾਨਕ ਸਾਹਿਬ ਦਾ ਸੰਦੇਸ਼ ਇਸ ਤਰੀਕੇ ਤਰ੍ਹਾਂ ਇਸ ਇਲਾਕੇ 'ਚ ਇਸ ਮਾਧਿਅਮ ਰਾਹੀਂ ਦੇਵਾਂ?
ਹਾਂ, ਬਹੁਤ ਸਾਰੇ ਪਾਈਪਲਾਈਨ ਤੇ ਪ੍ਰੋਗਰਾਮ ਹਨ। ਮੈਂ ਤੁਹਾਡੇ ਚੈਨਲ ਰਾਹੀਂ ਤੁਸੀਂ ਨੰਬਰ ਤੁਸੀਂ ਸ਼ੇਅਰ ਕਰ ਦੇਣਾ। ਬਹੁਤ ਸਾਰੇ ਐਸੇ ਪ੍ਰੋਗਰਾਮ ਸਾਡੇ ਪਾਈਪਲਾਈਨ ਹਨ, ਜਿਸ ਤਰ੍ਹਾਂ ਸਾਡਾ ਮਾਰਚ ਵਿੱਚ ਇੱਕ ਇਵੈਂਟ ਆ ਰਿਹਾ ਹੈ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਉਹਨਾਂ ਦੇ ਉੱਪਰ। 23 ਮਾਰਚ ਨੂੰ ਉਹਨਾਂ ਦੀ ਸ਼ਹੀਦੀ ਸੀ ਔਰ ਅਸੀਂ 30 ਮਾਰਚ ਨੂੰ ਜਾਂ 23 ਮਾਰਚ ਤੇ 30 ਮਾਰਚ ਦੇ ਵਿੱਚ ਇੱਕ ਇਵੈਂਟ ਲੈ ਕੇ ਆ ਰਹੇ ਹਾਂ। ਉਹ ਜੰਮੂ 'ਚ ਹੋ ਰਿਹਾ ਬਟ ਨੈਸ਼ਨਲ ਲੈਵਲ ਤੇ ਹੋ ਰਿਹਾ। ਉਹਦੇ 'ਚ ਕੋਈ ਵੀ ਅਗਰ ਉਹਦੇ 'ਚ ਆਉਣਾ ਚਾਹੇਗਾ, ਉਹਦੇ 'ਚ ਆ ਕੇ ਪਾਰਟਿਸਿਪੇਟ ਕਰ ਸਕਦਾ ਹੈ। ਹਾਂ,
ਇਸ ਇਵੈਂਟ ਦੇ ਵਿੱਚ ਕੋਈ ਉਮਰ ਦਾ ਵੀ ਤਕਾਜ਼ਾ ਹੈ ਵੀ ਇਸ ਉਮਰ ਦੇ ਜਾਂ ਇਸ ਉਮਰ ਦੇ ਨਹੀਂ ਆ ਸਕਦੇ, ਇਸ ਉਮਰ ਦੇ ਆ ਸਕਦੇ ਨੇ?
ਮੈਂ 55 ਦਾ ਹੋ ਕੇ 100 ਕਿਲੋਮੀਟਰ ਦੌੜ ਸਕਦਾ ਤੇ 70 ਸਾਲ ਦਾ ਜਾਂ 22 ਸਾਲ ਦਾ ਬੱਚਾ ਵੀ ਦੌੜ ਸਕਦਾ ਹੈ। ਮੈਂ ਤਾਂ 70 ਸਾਲ ਨੂੰ ਵੀ ਬੱਚਾ ਹੀ ਕਹਿੰਦਾ ਜੀ, ਉਹਨੂੰ ਵੀ ਯੰਗ ਕਹਿੰਦਾ। ਜਿਹੜਾ 70 ਸਾਲ, ਮੈਂ 55 ਸਾਲ ਦਾ ਅਗਰ 100 ਕਿਲੋਮੀਟਰ, ਰੀਸੈਂਟਲੀ ਮੈਂ 26 ਜਨਵਰੀ ਨੂੰ 100 ਕਿਲੋਮੀਟਰ ਦੌੜਿਆ, ਤੇ ਅਗਰ ਮੈਂ 100 ਕਿਲੋਮੀਟਰ ਦੌੜ ਸਕਦਾ ਤੇ 22 ਸਾਲ ਦਾ ਬੱਚਾ ਜਾਂ 4 ਸਾਲ ਦੇ ਬੱਚੇ ਨੂੰ ਵੀ ਇਨਵੀਟੇਸ਼ਨ ਹੈ ਕਿ ਉਹ ਵੀ ਆਏ, ਉਸ ਪਾਰਟਿਸਿਪੇਟ ਕਰੇ ਔਰ ਇਸ ਅਲੱਗ ਤਰ੍ਹਾਂ ਦੇ ਪਰਿਵਾਰ ਨਾਲ ਜੁੜੇ, ਅਲੱਗ ਤਰ੍ਹਾਂ ਦੇ ਮਾਹੌਲ ਨਾਲ ਜੁੜੇ ਔਰ ਜਿਸ ਨਾਲ ਵੀ ਬਿਲੋਂਗ ਅਸੀਂ ਕਰਦੇ ਹਾਂ ਉਸ ਦੀ ਇੱਜ਼ਤ ਕਰੇ, ਮਾਂ ਪਿਓ ਦੀ ਇੱਜ਼ਤ ਕਰੇ।
ਥੋੜ੍ਹਾ ਜਿਹਾ ਪਿੱਛੇ ਜਾਵਾਂ ਤੁਹਾਡੇ ਜੀਵਨ ਤੇ, ਪਹਿਲੀ ਦੌੜ ਜਿੱਥੋਂ ਇਹ ਪਹਿਲਾ ਕਦਮ ਪੁੱਟਿਆ ਸੀ ਕਿ ਮੈਂ ਦੌੜ ਆਰੰਭ ਕਰਨ ਲੱਗਾ, ਮੋਟਿਵ ਇੱਕੋ ਹੀ ਹੈ, ਸੰਸਾਰ ਨੂੰ ਹੋਕਾ ਦੇਣਾ, ਸਰੀਰ ਤੰਦਰੁਸਤ ਹੈ ਤੇ ਅਸੀਂ ਸਾਰੇ ਤੰਦਰੁਸਤ ਹਾਂ, ਸਾਰਾ ਸੰਸਾਰ ਤੰਦਰੁਸਤ ਹੈ।
ਯਸ।
ਪਹਿਲਾ ਕਦਮ ਕਦੋਂ ਪੱਟਿਆ?
1996 ਚ ਹੀ।
ਕੋਈ ਦਿਨ, ਕੋਈ ਇਹੋ ਜਿਹਾ ਮੂਮੈਂਟ?
1996 ਚ ਜਾਪਾਨ ਦੇ ਵਿੱਚ ਹੀ ਮੈਂ ਕੰਮ ਕਰਦਿਆਂ ਗਿਰ ਗਿਆ ਸੀ, ਮੈਨੂੰ ਬੈਕ ਤੇ ਲੱਗ ਗਈ ਸੀ ਤੇ ਮੈਨੂੰ ਜੈਪਨੀਜ਼ ਨੇ, ਜਦੋਂ ਮੈਂ ਡਾਕਟਰ ਕੋਲ ਗਿਆ ਸੀ, ਉਹਨਾਂ ਨੇ ਕਿਹਾ ਕਿ ਮੈਨੂੰ ਨਹੀਂ ਫਰਕ ਪੈ ਰਿਹਾ ਸੀ, ਬਹੁਤ ਪੇਨ ਸੀ, ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਵਾਪਸ ਇੰਡੀਆ ਚਲੇ ਜਾਓ। ਤਾਂ ਉਸਲੇ ਮਨ ਚ ਆਇਆ ਕਿ ਯਾਰ, ਅਗਰ ਇੰਡੀਆ ਚਲੇ ਗਏ, ਉਹ ਸਾਡੇ ਬਾਬੇ 300-300 ਫੱਟ ਖਾ ਕੇ ਫਿਰ ਖੜੇ ਸੀ, ਤੇ ਇਹ ਮੈਨੂੰ ਮਾੜੀ ਜਿਹੀ ਇੱਥੇ ਬੈਕ ਤੇ ਲੱਗੀ ਹੈ, ਕਿਆ ਮੈਂ ਇਸ ਨੂੰ ਰਿਵਰਸੀਬਲ ਨਹੀਂ ਕਰ ਸਕਦਾ? ਮੈਂ ਇਸ ਨੂੰ ਰਿਕਵਰ ਨਹੀਂ ਕਰ ਸਕਦਾ? ਤੇ ਮਾਟੀ ਕਾ ਪੁਤਲਾ ਦਿਮਾਗ 'ਚ ਆ ਗਿਆ।
ਕਿਆ ਬਾਤ!
ਉਹ ਦਿਮਾਗ 'ਚ ਆ ਗਿਆ ਕਿ ਇੱਕ ਮਿੱਟੀ ਦੇ ਪੁਤਲੇ ਹੀ ਹਾਂ ਅਸੀਂ, ਤੇ ਅਗਰ ਮਿੱਟੀ ਦਾ ਪੁਤਲਾ ਨੂੰ ਕਿਸੇ ਵੀ ਤਰ੍ਹਾਂ ਦਾ ਘੁਮਿਆਰ ਸ਼ੇਪ ਦਿੰਦਾ ਹੈ ਤੇ ਉਸ ਤਰ੍ਹਾਂ ਬਣ ਜਾਂਦਾ ਹੈ, ਕਿਆ ਮੈਂ ਆਪਣੀ ਬਾਡੀ ਨੂੰ, ਆਪਣੇ ਆਪ ਨੂੰ ਸ਼ੇਪ ਨਹੀਂ ਦੇ ਸਕਦਾ? ਬਸ ਉਹ ਸ਼ੇਪ ਦਾ ਮਾਈਂਡ 'ਚ ਆਇਆ ਔਰ ਉਹ ਸ਼ੇਪ ਦਿੰਦਿਆਂ ਦਿੰਦਿਆਂ ਅੱਜ 105 ਕਿਲੋ weight ਤੋਂ ਬਾਅਦ ਅੱਜ ਮੈਂ 80 kg weight ਹੈ, 55 ਈਅਰ ਏਜ ਹੈ ਔਰ 100 ਕਿਲੋਮੀਟਰ 26 ਤਰੀਕ ਨੂੰ ਮੈਂ ਜੰਮੂ ਤੋਂ ਬਾਠ ਸਾਹਿਬ Gurdwara 15 ਘੰਟੇ, 15.5 ਘੰਟੇ ਕੰਟੀਨਿਊਸਲੀ ਦੌੜ ਕੇ ਪੂਰਾ ਕੀਤਾ ਹੈ।
ਬਹੁਤ ਖੂਬ।
ਆਪਣੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ, ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਤੇ ਨਾਲ ਸਾਡੇ ਜਿਹੜੇ ਫੌਜੀ ਜਵਾਨ ਵੀਰ ਜਿਹੜੇ ਬਾਰਡਰਾਂ ਤੇ ਲੜ ਰਹੇ ਨੇ ਸਾਡੀ ਕਰਕੇ ਜਾਂ ਜਿਹੜੇ ਸ਼ਹੀਦ ਹੋ ਗਏ ਸਾਡੀ ਕਰਕੇ, ਉਹਨਾਂ ਨੂੰ ਸਮਰਪਿਤ ਉਹ 100 ਕਿਲੋਮੀਟਰ ਦੀ ਰਨ ਕਰ ਦਿੱਤੀ। ਉਹੀ ਪੁਤਲਾ, ਮਾਟੀ ਕਾ ਪੁਤਲਾ, ਉਹੀ ਸ਼ੇਪ, ਅੱਜ ਮੈਂ ਠੀਕ ਹੋ ਗਿਆ।
ਅੱਜ ਦੇ ਹਾਣੀ ਦੀ ਗੱਲ ਕਰੀਏ, ਅੱਜ ਦੇ ਸਮੇਂ ਦੀ ਗੱਲ ਕਰੀਏ, ਹਰ ਬੱਚੇ ਦੇ ਹੱਥ ਵਿੱਚ ਮੋਬਾਈਲ ਹੈ, ਹਰ ਕੋਈ ਸਕਰੀਨ ਦੇ ਸਾਹਮਣੇ ਬੈਠਾ ਹੈ। ਖਾਸ ਕਰਕੇ ਜੇਕਰ ਪੇਰੈਂਟਸ ਦੀ ਚਿੰਤਾ ਵੱਲ ਵਧਿਆ ਜਾਵੇ, ਪੇਰੈਂਟਸ ਦੇ ਜ਼ਿਹਨ ਵੱਲ ਝਾਕਿਆ ਮਾਰਿਆ ਜਾ ਰਹੇ, ਕਿਉਂਕਿ ਅਜੇ ਸੰਗਤ ਦੇ ਸਵਾਲ ਨੇ, ਹਰ ਮਾਤਾ ਪਿਤਾ ਦੇ ਸਵਾਲ ਨੇ, ਸਾਡਾ ਬੱਚਾ ਮੋਬਾਈਲ ਨਹੀਂ ਛੱਡਦਾ, ਸਾਡੇ ਬੱਚੇ ਕੋਲ ਸਮਾਂ ਨਹੀਂ, ਕਦੋਂ ਸੌਂਦਾ, ਕਦੋਂ ਉੱਠਦਾ, ਕੁਝ ਨਹੀਂ ਪਤਾ। ਫਿਰ ਅੱਜ ਦਾ ਹਾਣੀ ਕਿਵੇਂ ਬਣਾਵਾਂਗੇ? ਕਿਵੇਂ ਮੋਬਾਈਲ ਛੱਡ ਕੇ ਕਿਵੇਂ ਸਰੀਰ ਦੇ ਵੱਲ ਧਿਆਨ ਦਿੱਤਾ ਜਾਏਗਾ?
ਹਨੂੰਮੰਤ ਭਾਜੀ, ਮੈਂ ਤੁਹਾਡੇ ਰਾਹੀਂ ਇੱਕ ਮੈਸੇਜ ਜ਼ਰੂਰ ਜ਼ਰੂਰ ਦਾਂਗਾ ਹੋਰ ਕਿ ਅਸੀਂ ਅਕਸਰ ਗੱਲ ਕਰਦੇ ਹਾਂ ਡਰੱਗਸ ਦੀ, ਅਕਸਰ ਗੱਲ ਕਰਦੇ ਹਾਂ ਡਰੱਗਸ ਦੀ ਕਿ ਡਰੱਗਸ ਹਰ ਜਗ੍ਹਾ ਡਰੱਗਸ ਦੇ ਉੱਪਰ ਇਵੈਂਟ ਹੋ ਰਹੇ ਨੇ, ਡਰੱਗਸ ਉੱਪਰ ਹੋ ਰਿਹਾ।
ਜੀ,
ਕਦੇ ਕਿਸੇ ਨੇ ਸੋਚਿਆ ਕਿ ਡਰੱਗਸ ਕੋਲੋਂ ਵੀ ਜ਼ਿਆਦਾ ਡੇਂਜਰਸ ਮੋਬਾਈਲ ਦੀ ਐਡਿਕਸ਼ਨ ਹੈ?
ਮੋਬਾਈਲ ਡਰੱਗਸ, ਬਿਲਕੁਲ
ਡਰੱਗਸ ਤੋਂ ਜ਼ਿਆਦਾ ਮੋਬਾਈਲ ਦੀ ਐਡਿਕਸ਼ਨ ਹੈ। ਅਗਰ ਅੱਜ ਅਸੀਂ ਨਹੀਂ ਅਵੇਅਰ ਹੋਏ, ਅੱਜ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਅਵੇਅਰ ਕੀਤਾ, ਤੇ ਕੱਲ ਆਉਣ ਵਾਲਾ ਟਾਈਮ ਇਹ ਹੈ ਕਿ ਬੱਚਾ ਮਾਂ ਦਾ ਕਤਲ ਕਰੇਗਾ, ਬੱਚਾ ਵਾਈਫ ਦਾ ਕਤਲ ਕਰੇਗਾ।
ਹੋ ਰਿਹਾ, ਖਬਰਾਂ ਆ ਰਹੀਆਂ ਨੇ ਇਹੋ ਜਿਹੀਆਂ।
ਠੀਕ ਹੈ, ਬਹੁਤ ਸਾਰੀਆਂ ਤੁਸੀਂ ਦੇਖ ਲਈਆਂ ਹੋਣੀਆਂ।
ਬਿਲਕੁਲ ਬਿਲਕੁਲ
ਰੀਸੈਂਟਲੀ ਇੱਕ ਵੀਡੀਓ, ਮਾਂ ਨੂੰ ਬੱਚੇ ਨੇ ਸਟਿਕ ਮਾਰ ਕੇ ਮਾਰਤਾ ਸੀ।
ਬਿਲਕੁਲ।
ਠੀਕ ਹੈ, ਔਰ ਸਾਡੇ ਪ੍ਰੋਗਰਾਮਾਂ ਵਿੱਚ ਬਹੁਤ ਸਾਰੇ ਐਸੇ ਅਸੀਂ ਪਲੇ ਕਰਦੇ ਹਾਂ, ਬਹੁਤ ਸਾਰੇ ਐਸੇ ਬੱਚਿਆਂ ਕੋਲੋਂ ਪਲੇ, ਆਉਣ ਵਾਲੇ ਜਿਹੜੇ ਸਾਡਾ ਪ੍ਰੋਗਰਾਮ ਆ ਰਿਹਾ ਉਹਦੇ 'ਚ ਸਪੈਸ਼ਲੀ ਇਸ ਚੀਜ਼ ਤੋਂ ਲੈ ਕੇ ਇੱਕ ਪਲੇ ਹੈ ਬੱਚਿਆਂ ਉੱਪਰ ਕਿ ਬਈ ਬੱਚਿਆਂ ਨੂੰ ਅਵੇਅਰ ਕਰੀਦਾ ਕਿ ਇਹ ਮੋਬਾਈਲ ਐਡਿਕਸ਼ਨ ਕਿਉਂ ਕਿਉਂ ਤੁਹਾਡੇ ਵਾਸਤੇ ਡੇਂਜਰਸ ਹੈ। ਔਰ ਜਿਹੜੀ ਮੈਂ ਰਾਤ ਨੂੰ ਅਲਾਰਮ ਵਾਲੀ ਗੱਲ ਕੀਤੀ ਹੈ ਨਾ, ਅਗਰ ਅਸੀਂ ਰਾਤ ਨੂੰ ਅਲਾਰਮ ਪਹਿਲੇ ਪੇਰੈਂਟਸ ਆਪਣੇ ਉੱਪਰ ਲਾਗੂ ਕਰਨ, ਅਗਰ ਪੇਰੈਂਟਸ ਆਪਣੇ ਉੱਪਰ ਲਾਗੂ ਕਰ ਲੈਣਗੇ ਤੇ ਬੱਚਿਆਂ ਨੂੰ ਦੱਸ ਸਕਣਗੇ।
ਸ਼ਾਇਦ ਜ਼ਿੰਦਗੀ ਦਾ ਇੱਕ ਟਾਈਮ ਟੇਬਲ ਤਿਆਰ ਕਰ ਲੈਣ, ਕਿੰਨੇ ਵਜੇ ਉੱਠਣਾ, ਕਿੰਨੇ ਵਜੇ ਸੌਣਾ, ਕੀ ਖਾਣਾ, ਕੀ ਨਹੀਂ ਖਾਣਾ, ਸ਼ਾਇਦ ਇੱਕ ਤਰ੍ਹਾਂ ਜ਼ਿੰਦਗੀ ਨੂੰ ਸੋਹਣੇ ਢੰਗ ਨਾਲ ਚਲਾਇਆ ਜਾ ਸਕਦਾ।
ਯੈਸ, ਹਾਂਜੀ, ਯੈਸ ਯੈਸ ਯੈਸ।
ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਕਰਨ ਨੂੰ ਕੀ ਨਹੀਂ ਕੀਤਾ ਜਾ ਸਕਦਾ। ਜ਼ਿਹਨ 'ਚ ਖਿਆਲ ਹੋਵੇ, ਇੱਕ ਸੁਪਨਾ ਹੋਵੇ, ਇੱਕ ਸਾਡਾ ਟਾਰਗੇਟ ਹੋਵੇ, ਸਾਡਾ ਇੱਕ ਮਿਸ਼ਨ ਹੋਵੇ। ਜਦੋਂ ਮਿਸ਼ਨ ਲੈ ਕੇ ਚੱਲਾਂਗੇ, ਸ਼ਾਇਦ ਉਹ ਮਿਸ਼ਨ ਨੂੰ ਪੂਰਾ ਕਰਨ ਵਾਸਤੇ ਅਸੀਂ ਹੱਥ ਪੈਰ ਵੀ ਮਾਰਾਂਗੇ। ਸਾਰਾ ਸਾਲ ਬੱਚਾ ਸਕੂਲ ਜਾਂਦਾ, ਇੱਕ ਟਾਰਗੇਟ ਹੁੰਦਾ ਹੈ ਵੀ ਅਖੀਰ ਤੇ ਐਗਜ਼ਾਮ ਦੇ ਕੇ ਨਵੀਂ ਕਲਾਸ 'ਚ ਆਵੇਗਾ। ਅਸੀਂ ਵੀ ਕੋਸ਼ਿਸ਼ ਕਰੀਏ ਕੋਈ ਮਿਸ਼ਨ ਕ੍ਰੀਏਟ ਕਰੀਏ। ਬੜੀਆਂ ਵੱਡੇ ਵੱਡੇ ਜਥੇਬੰਦੀਆਂ, ਬੜੇ ਵੱਡੇ ਸਭਾ ਸੁਸਾਇਟੀਆਂ ਇੱਕ ਮਿਸ਼ਨ ਲੈ ਕੇ ਚੱਲੀਆਂ ਨੇ, ਉਹ ਮਿਸ਼ਨ ਨੂੰ ਪੂਰਾ ਕਰਨ ਵਾਸਤੇ ਬੜੇ ਹੰਭਲੇ ਮਾਰਦੀਆਂ ਨੇ। ਇੱਕ ਗੱਲ ਮੈਂ ਹੋਰ ਪੁੱਛਾਂਗਾ ਹਰਪਿਆਸ ਸਿੰਘ ਜੀ, ਤੁਹਾਡਾ ਇੱਕ ਵੱਡਾ ਇਕੱਠ ਹੋ ਚੁੱਕਾ, ਤੁਹਾਡਾ ਇੱਕ ਵੱਡਾ ਗਰੁੱਪ ਤਿਆਰ ਹੋ ਚੁੱਕਾ। ਤੁਸੀਂ ਹਰ ਇਵੈਂਟ ਨੂੰ, ਹਰ ਇਤਿਹਾਸਕ ਦਿਹਾੜੇ ਨੂੰ, ਹਰ ਗੁਰੂ ਸਾਹਿਬਾਨਾਂ ਦੀ ਯਾਦ ਨੂੰ ਸਾਈਕਲਿੰਗ ਕਰਕੇ ਜਾਂ ਦੌੜ ਕੇ ਮਨਾਉਂਦੇ ਹੋ। ਕੋਈ ਇਹੋ ਜਿਹਾ ਵੀ ਢੰਗ ਹੈ ਕਿ ਅਸੀਂ ਆਉਣ ਵਾਲੀ ਪਨੀਰੀ ਨੂੰ ਨਾਲ ਲੈ ਕੇ, ਮੋਬਾਈਲ ਤੋਂ ਨਿਜਾਤ ਦੇ ਕੇ, ਸਾਈਕਲਿੰਗ ਵਾਸਤੇ, ਦੌੜਨ ਵਾਸਤੇ ਕੋਈ ਇਹੋ ਜਿਹਾ ਨਵਾਂ ਉਪਰਾਲਾ ਕਰੀਏ?
ਹਾਂ, ਉਹ ਅਸੀਂ ਕਰ ਸਕਦੇ ਹਾਂ। ਜਿਸ ਤਰ੍ਹਾਂ ਮੈਂ ਜੰਮੂ ਬੈਠਾ ਹੋਇਆ, ਤੁਸੀਂ ਇੱਥੇ ਮੋਹਾਲੀ ਬੈਠੇ ਹੋ, ਅਸੀਂ ਤੁਹਾਡੇ ਜ਼ਰੀਏ, ਤੁਹਾਡੇ ਰਾਹੀਂ ਇੱਥੇ ਵੀ ਇੱਕ ਯੂਨਿਟ ਕ੍ਰੀਏਟ ਕਰ ਸਕਦੇ ਹਾਂ। ਇੱਥੇ ਜੋ ਚੀਜ਼ਾਂ ਅਸੀਂ ਉੱਥੇ ਕਰ ਰਹੇ ਹਾਂ, ਸਾਡਾ ਤਾਂ ਇੱਕ ਪੂਰਾ ਪਲੇਟਫਾਰਮ ਬਣ ਗਿਆ ਹੋਇਆ ਹੈ, ਇੱਕ ਸੌਫਟਵੇਅਰ ਹੈ। ਉਸ ਸੌਫਟਵੇਅਰ ਦੇ ਰਾਹੀਂ ਤੁਸੀਂ ਦੋ ਬੰਦਿਆਂ ਨੂੰ, ਇੱਕ ਬੰਦੇ ਨੂੰ ਮਿਸ਼ਨ ਇਹ ਲੈ ਕੇ ਚੱਲਣਾ ਕਿ ਇਹ ਹੁਣੇ ਤੁਸੀਂ ਇੱਕ ਮੇਰੇ ਨਾਲ ਗੱਲ ਕਰ ਰਹੇ ਸੀ, ਮਿਸ਼ਨ 2040 ਕਿਸੇ ਦਾ ਮਿਸ਼ਨ ਹੈ।
ਬਿਲਕੁਲ।
ਅਗਰ ਇੱਕ ਇਨਸਾਨ, ਇੱਕ ਸੰਸਥਾ ਮਿਸ਼ਨ 2040 ਲੈ ਸਕਦੀ ਹੈ, ਅਸੀਂ ਮਿਸ਼ਨ 2030 ਨਹੀਂ ਲੈ ਸਕਦੇ?
ਬਿਲਕੁਲ।
ਅਸੀਂ 2026 ਨਹੀਂ ਲੈ ਸਕਦੇ? ਅਸੀਂ ਇੱਕ ਕਦਮ ਚੱਲੀਏ ਤੇ ਸਹੀ। ਅਸੀਂ ਉਸ ਗੁਰੂ ਦੇ ਬੱਚੇ ਹਾਂ, ਉਸ ਪਿਓ ਦੇ ਪੁੱਤਰ ਹਾਂ, ਮੈਂ ਦੇਸੀ ਲੈਂਗੁਏਜ ਯੂਜ਼ ਕਰ ਰਿਹਾ। ਅਸੀਂ ਉਸ ਗੁਰੂ ਦੇ ਬੱਚੇ ਹਾਂ। ਤੁਸੀਂ ਇੱਕ ਕਦਮ ਚਲੋ, ਅੱਗੇ ਦਰਵਾਜ਼ੇ ਖੁੱਲ ਜਾਣਗੇ। ਇੱਕ ਸਟੈਪ ਚੜੋ, ਅੱਗੇ ਪੌੜੀ ਜਿਹੜੀ ਆ ਉਹ ਐਕਸੀਲੇਟਰ ਬਣਨਾ ਸ਼ੁਰੂ ਹੋ ਜਾਏਗੀ।
ਬਿਲਕੁਲ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਥੋੜਾ ਜਿਹਾ ਉਦਮ ਕਰੀਏ, ਆਪ ਅਸੀਂ ਤਿਆਰ ਹੋਈਏ ਤੇ ਖੁਦ ਆਪਣੇ ਬੱਚਿਆਂ ਨੂੰ ਤਿਆਰ ਕਰੀਏ। ਕਿਸ ਤਰ੍ਹਾਂ ਦਾ ਸਾਡੇ ਅਤੀ ਸਤਿਕਾਰਯੋਗ ਸਰਦਾਰ ਹਰਪਿਆਸ ਸਿੰਘ ਜੀ ਇਹ ਪ੍ਰਯਾਸ ਕਰ ਰਹੇ ਨੇ, ਜੰਮੂ ਦੀ ਧਰਤੀ ਤੇ ਕਿਸ ਤਰ੍ਹਾਂ ਦਾ ਕਾਰਜ ਕਰ ਰਹੇ ਨੇ, ਆਓ ਦੇਖਦੇ ਹਾਂ ਤਸਵੀਰਾਂ ਦੇ ਰਾਹੀਂ, ਕੁਝ ਵੀਡੀਓਜ਼ ਦੇ ਰਾਹੀਂ, ਕਿਸ ਤਰ੍ਹਾਂ ਦੇ ਮੂਵਮੈਂਟ, ਕਿਸ ਤਰ੍ਹਾਂ ਦੀਆਂ ਗਤੀਵਿਧੀਆਂ, ਸਰੀਰ ਨੂੰ ਰੋਗ ਨਾ ਲੱਗੇ ਕੋਈ, ਆਲਾ ਦੁਆਲਾ ਸਵੱਛ ਹੋਵੇ, ਕਿਸ ਤਰ੍ਹਾਂ ਦੇ ਕਾਰਜ ਕੀਤੇ ਜਾਂਦੇ ਨੇ, ਇਹ ਦੇਖਦੇ ਹਾਂ ਆਪਾਂ ਤਸਵੀਰਾਂ ਤੇ ਕੁਝ ਵੀਡੀਓਜ਼ ਦੇ ਰਾਹੀਂ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸੀ ਉਹ ਸੁਨਹਿਰੇ ਪਲ, ਸੁਨਹਿਰੀਆਂ ਯਾਦਾਂ ਜੋ ਸਾਡੇ ਅਤੀ ਸਤਿਕਾਰਯੋਗ ਸਰਦਾਰ ਹਰਪਿਆਸ ਸਿੰਘ ਜੀ ਜੰਮੂ ਵਾਲੇ ਸੰਗਤ ਦੇ ਲਈ, ਸਮਾਜ ਦੇ ਭਲੇ ਵਾਸਤੇ, ਗੁਰੂ ਪਾਤਸ਼ਾਹ ਦਾ ਸੰਦੇਸ਼ ਘਰ ਘਰ ਪਹੁੰਚਾਉਣ ਵਾਸਤੇ, ਆਪਣਾ ਵਿਰਸਾ ਤੇ ਆਪਣੀ ਵਿਰਾਸਤ ਨੂੰ ਜਿਉਂਦਾ ਰੱਖਣ ਵਾਸਤੇ ਇੱਕ ਗਰੁੱਪ ਦੇ ਰਾਹੀਂ ਆਪਣੇ ਨਿੱਜੀ ਤੌਰ ਤੇ ਘਰ ਘਰ ਪਹੁੰਚਾ ਰਹੇ ਨੇ। ਗੁਰੂ ਸਾਹਿਬ ਕਿਰਪਾ ਕਰਨ, ਮਾਲਕ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਜਿਹੜਾ ਇਹ ਕਦਮ ਆਪਣੇ ਘਰ ਚੋਂ ਲੈ ਕੇ ਚੱਲੇ ਨੇ, ਜਿਹੜਾ ਸੁਪਨਾ ਲੈ ਕੇ ਚੱਲੇ ਨੇ, ਜਿਹੜਾ ਸਫ਼ਰ ਇਹਨਾਂ ਨੇ ਸ਼ੁਰੂਆਤ ਕੀਤਾ ਹੈ, ਇਹ ਸਫ਼ਰ ਸਾਰੇ ਸੰਸਾਰ ਦਾ ਬਣ ਜਾਏ। ਹਰਪਿਆਸ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਗੁਰੂ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸੱਚਮੁੱਚ ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਹਾਡੇ ਵਰਗੀਆਂ ਸ਼ਖਸੀਅਤਾਂ ਇੱਕ ਸੋਹਣਾ ਸਮਾਜ ਸਿਰਜਣ ਵਾਸਤੇ, ਸੋਹਣੇ ਪੰਥ ਦਾ ਸੋਹਣਾ ਸੁਨੇਹਾ ਦੇਣ ਵਾਸਤੇ, ਸਮੁੱਚੇ ਸਮਾਜ ਨੂੰ ਗਲਵੱਕੜੀ 'ਚ ਲੈ ਕੇ, ਹਰ ਇੱਕ ਨੂੰ ਆਪਣਾ ਬਣਾ ਕੇ ਸਮਾਜ ਦੇ ਰਾਹੀਂ ਗੁਰੂ ਸਾਹਿਬ ਦੀ ਗੱਲ, ਗੁਰੂ ਸਿਧਾਂਤਾਂ ਦੀ ਗੱਲ ਘਰ ਘਰ ਕਰ ਰਹੇ ਨੇ, ਉਹਨਾਂ ਦੇ ਜ਼ਿਹਨ ਤੱਕ ਪਹੁੰਚਾ ਰਹੇ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।